ਜਿਹੜੀ ਆਪਾਂ 82 ਲੀਟਰ ਵਾਲੀ ਗਾਂ ਦੀ ਗੱਲ ਕਰਦੇ ਹਾਂ, ਉਹਦਾ ਫਾਰਮ ਦੇ ਉੱਪਰ 85 ਤੱਕ ਅਸੀਂ ਰੈਗੂਲਰ ਰੂਟੀਨ ਦੇ ਵਿੱਚ ਦੁੱਧ ਲੈ ਰਹੇ ਸੀਗੇ। ਜਦੋਂ ਅਸੀਂ ਫਾਰਮ ਸ਼ੁਰੂ ਕੀਤਾ ਸੀਗਾ, ਤਾਂ ਮੰਨ ਲਓ 5-6 ਗਾਈਆਂ ਦਾ, 7 ਗਾਈਆਂ ਦਾ, ਅਸੀਂ 10 ਗਾਈਆਂ ਦਾ ਵੀ ਮੰਨ ਲਓ ਇੱਕ ਟਾਈਮ ਸਾਡਾ 82 ਕਿਲੋ ਦੁੱਧ ਨਹੀਂ ਹੁੰਦਾ ਸੀ।
ਜੀ।
ਤੇ ਜਿਹੜਾ ਹੁਣ ਮੰਨ ਲਓ ਇੱਕ ਗਾਂ ਹੈਗੀ ਆ, ਦੇਖੋ ਵੀ ਇੱਕ ਗਾਂ ਨੇ ਆਪਣੇ 2 ਡਰਮ ਫੁੱਲ ਕਰ ਦਿੱਤੇ ਆ ਤੇ ਤੀਜੇ ਦੀ ਸ਼ੁਰੂਆਤ ਕਰ ਦਿੱਤੀ ਆ।
ਠੀਕ ਹੈ, ਹੁਣ ਇੱਕ ਦਾ ਹੀ ਹੈ। ਸ਼ੁਰੂਆਤ ਕਰਤੀ।
40 ਕਿਲੋ ਦਾ ਇੱਕ ਕੈਨ ਹੁੰਦਾ, 2 ਕੈਨ ਭਰ ਦਿੱਤੇ ਆ, ਤੀਜੇ ਦਾ ਨੀਂਹ ਪੱਥਰ ਰੱਖਿਆ ਗਿਆ, ਉਹ ਦੇਖੋ ਕਦੋਂ ਭਰਦਾ ਹੁਣ।
ਤੁਸੀਂ ਆਪਦੇ ਜਿਹੜੇ ਫਾਰਮ ਤੇ ਕਾਫ ਹੈਗੇ ਆ, ਕਿੱਦਾਂ ਤਿਆਰ ਕਰਦੇ ਹੋ ਜਨਮ ਤੋਂ ਬਾਅਦ ਤੋਂ ਲੈ ਕੇ ਇੱਕ ਦੁੱਧ ਵਾਲਾ ਪਸ਼ੂ ਤਿਆਰ ਕਰਨਾ ਹੋਵੇ?
15,000 ਲੀਟਰ ਤੱਕ ਦੁੱਧ ਵੀ ਅਸੀਂ ਲੈ ਚੁੱਕੇ ਇੱਕ ਗਾਂ ਦਾ, ਇੱਕ ਸੂਏ ਦਾ।
ਇੱਕ ਸੂਏ ਦਾ। ਠੀਕ ਹੈ।
ਲਗਾਤਾਰ ਤੁਸੀਂ ਦੇਖਦੇ ਆ ਰਹੇ ਹੋ ਪਿਛਲੇ 4-5 ਸਾਲਾਂ ਦੇ ਵਿੱਚ ਅਸੀਂ ਫਸਟ ਸੈਕਿੰਡ ਦੇ ਵਿੱਚ ਹੀ ਹੁੰਦੇ ਹਾਂ।
ਜੀ ਜੀ ਜੀ।
ਵੱਡੇ ਡੇਅਰੀ ਫਾਰਮਾਂ ਦੇ ਵਿੱਚ ਨਾ ਗ੍ਰੀਨ ਉਪਲਬਧ ਕਰਾਉਣਾ ਬਹੁਤ ਮੁਸ਼ਕਲ ਕੰਮ ਹੈ।
ਠੀਕ ਹੈ।
ਸਰਦੀ ਦੇ ਵਿੱਚ ਦਿਨ ਛੋਟੇ ਹੁੰਦੇ ਆ, ਫਿਰ ਬਾਰਿਸ਼ ਦੇ ਦਿਨ ਆ ਜਾਂਦੇ ਆ, ਉੱਥੇ ਜਿਹੜਾ ਡੇਲੀ ਖੇਤਾਂ ਦੇ ਵਿੱਚੋਂ ਕੱਟ ਕੇ ਲਿਆ ਕੇ ਉਹ ਔਖਾ ਕੰਮ ਹੈਗਾ।
ਹੂੰ ਹੂੰ ਹੂੰ
ਸਾਈਲੇਜ ਇੱਕ ਬੈਸਟ ਡਾਈਟ ਹੈ, ਇਹ ਇੱਕ dairy farm ਦੀ ਜਿਹੜੀ ਬੈਕਬੋਨ ਹੈਗੀ ਆ, ਅਤੇ ਇਸ ਤੋਂ ਬਿਨਾਂ ਜਿਹੜੀ ਡੇਅਰੀ ਚੱਲਣੀ ਬਹੁਤ ਔਖਾ ਕੰਮ ਆ।
ਹੂੰ ਹੂੰ। ਕਈ ਲੋਕ ਕੀ ਕਰਦੇ ਆ ਕਿ ਸੂਣ ਤੱਕ ਵੀ ਦੁੱਧ ਲੈਂਦੇ ਰਹਿੰਦੇ ਆ, ਸੋ ਗਲਤ ਹੈ।
ਨਹੀਂ, ਉਹ ਬਿਲਕੁਲ ਗਲਤ ਹੈ। ਉਹ 2 ਮਹੀਨੇ ਜਿਹੜੇ ਸੂਣ ਤੋਂ ਪਹਿਲਾਂ ਹੀ ਤੁਸੀਂ ਦੁੱਧ ਲੈ ਲਓਗੇ, ਬਾਅਦ 'ਚ ਨਹੀਂ ਲੈ ਪਾਓਗੇ।
82 ਲੀਟਰ ਜਿਹਨੇ ਗਾਂ ਨੇ ਦੁੱਧ ਦਿੱਤਾ ਹੈਗਾ, ਸੋ ਇੱਕ ਤਾਂ ਉਹ ਖਾਸ ਕਿਵੇਂ ਹੋਈ ਹੈਗੀ ਆ, ਮਤਲਬ ਵੀ ਆਪਾਂ ਗੱਲ ਕਰਦੇ ਹਾਂ ਵੀ ਹਰ ਪਸ਼ੂ ਹੈਗਾ ਦੁੱਧ ਉਤਪਾਦਨ ਦਿੰਦਾ ਹੈਗਾ, ਉਹ 82 ਲੀਟਰ ਤੱਕ ਕਿੱਦਾਂ ਪਹੁੰਚੀ ਤੇ ਉਹਦਾ ਸੂਆ ਕਿੰਨਾ ਹੈਗਾ?
ਹਾਂਜੀ,
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ apni khetii ਤੇ ਮੈਂ ਰਵੀ ਕੁਮਾਰ। ਕਿਸਾਨ ਵੀਰੋ, ਅੱਜ ਅਸੀਂ ਇੱਕ ਵਾਰ ਫਿਰ ਪੁੱਜੇ ਹਾਂ ਜੀ ਮੋਗਾ ਦੇ ਵਿੱਚ। ਸੋ ਮੋਗਾ ਦੇ ਵਿੱਚ ਅਸੀਂ ਇੱਕ ਅਜਿਹਾ dairy farm ਅੱਜ ਕਵਰ ਕਰਨ ਜਾ ਰਹੇ ਹਾਂ, ਅਜਿਹੇ dairy farm ਦੀ ਤੁਹਾਨੂੰ ਪੂਰੀ ਸਟੋਰੀ ਦੱਸਾਂਗੇ, ਜਿਹਦੀ ਖਾਸੀਅਤ ਮੈਂ ਤੁਹਾਨੂੰ ਦੱਸ ਦੇਵਾਂ ਸਭ ਤੋਂ ਪਹਿਲਾਂ ਕਿ ਇੱਥੇ 250 ਦੇ ਆਸ-ਪਾਸ ਤਾਂ ਪਸ਼ੂ ਨੇ। ਸੋ ਉਹਨਾਂ ਪਸ਼ੂਆਂ ਦੇ ਵਿੱਚੋਂ ਜੇ ਆਪਾਂ ਦੁੱਧ ਉਤਪਾਦਨ ਦੀ ਗੱਲ ਕਰੀਏ ਤਾਂ ਇੱਥੇ 82 ਲੀਟਰ ਤੱਕ ਦੁੱਧ ਦੇਣ ਵਾਲੀ ਗਾਂ ਹੈਗੀ ਹੈ, ਜਿਹਨੇ ਕਿ PDFA ਦੇ ਮੁਕਾਬਲੇ ਦੇ ਵਿੱਚ ਦੁੱਧ ਦਾ ਜਿਹੜਾ ਕੰਪੀਟੀਸ਼ਨ ਹੁੰਦਾ ਹੈਗਾ ਉਹਦੇ ਚੋਂ ਪਹਿਲਾ ਸਥਾਨ ਜਿਹੜਾ ਹਾਸਲ ਕੀਤਾ ਹੈਗਾ। ਸੋ ਆਖਿਰ ਕਿਵੇਂ ਇੰਨੀ ਚੰਗੀ ਬਰੀਡ ਆਪਾਂ ਤਿਆਰ ਕਰ ਸਕਦੇ ਹਾਂ, ਇੱਕ ਚੰਗਾ ਫਾਰਮਰ ਕਿਸ ਤਰੀਕੇ ਦੇ ਨਾਲ ਮੁਨਾਫਾ ਕਮਾ ਸਕਦਾ ਹੈਗਾ, ਵੱਡੇ ਪਸ਼ੂਆਂ ਨੂੰ ਸਾਂਭਣ ਦਾ ਕੀ ਤਰੀਕਾ ਹੁੰਦਾ ਹੈਗਾ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਉਹਦੇ ਲਈ ਸਾਡੇ ਨਾਲ ਨੇ Harpreet singh ਜੀ, ਜੋ ਕਿ ਇਸ ਓਂਕਾਰ dairy farm ਨੂੰ ਚੰਗੇ ਤਰੀਕੇ ਨਾਲ ਚਲਾ ਰਹੇ ਨੇ। ਸਰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਜੀ।
ਜੀ। ਸੋ ਸਰ, ਸਭ ਤੋਂ ਪਹਿਲਾਂ ਆਪਾਂ ਤੁਹਾਡੇ ਬਾਰੇ ਜਾਣਾਂਗੇ ਕਿ ਆਖਿਰ ਤੁਹਾਡੀ ਸ਼ੁਰੂਆਤ ਕਿਵੇਂ ਹੋਈ ਹੈ ਤੇ ਤੁਸੀਂ ਕਿਹੜਾ ਪਿੰਡ ਹੈਗਾ ਹੈ, ਕਿੱਥੋਂ ਬਿਲੋਂਗ ਕਰਦੇ ਹੋ?
ਮੇਰਾ ਪਿੰਡ ਨੂਰਪੁਰ ਹਕੀਮਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ।
ਜੀ
ਅਤੇ ਇਹ ਜਿਹੜੇ ਡੇਅਰੀ ਫਾਰਮਿੰਗ ਦੀ ਸ਼ੁਰੂਆਤ ਆ ਜੀ, ਇਹ ਲਗਭਗ 1999 ਤੋਂ ਅਸੀਂ ਸਟੱਡੀ ਟਾਈਮ ਹੀ ਮੈਂ ਸ਼ੁਰੂ ਕੀਤਾ ਸੀਗਾ ਜੀ ਫਾਰਮ, ਆਈਡੀਆ 5 ਕੁ ਗਾਈਆਂ ਤੋਂ।
ਜੀ।
ਅਤੇ ਉਸ ਤੋਂ ਅੱਗੇ ਫਿਰ ਜਿਵੇਂ ਜਿਵੇਂ ਟਾਈਮ ਆਉਂਦਾ ਗਿਆ, ਨਾਲ ਦੀ ਨਾਲ ਬਰੀਡਿੰਗ ਕਰਦੇ ਗਏ ਜੀ।
ਹੂੰ ਹੂੰ
ਅਤੇ ਫਿਰ ਅੱਗੇ ਆ ਕੇ ਜਿਵੇਂ PDFA ਨਾਲ ਜੁੜੇ ਹਾਂ ਅਤੇ ਉਸ ਤਰੀਕੇ ਨਾਲ ਵੱਡੇ ਸ਼ੈੱਡ, ਫਿਰ ਸਾਈਜ਼ ਵੱਧਦਾ ਗਿਆ ਜੀ dairy farm ਦਾ।
ਠੀਕ ਹੈ ਜੀ। ਸੋ ਜਦੋਂ ਤੁਸੀਂ ਸ਼ੁਰੂਆਤ ਕੀਤਾ ਸੀਗਾ ਤਾਂ ਤੁਸੀਂ ਕਹਿ ਰਹੇ ਹੋ ਵੀ ਪੜ੍ਹਾਈ ਕਰਕੇ ਮੈਂ ਆ ਗਿਆ ਇੱਧਰ, ਸੋ ਪੜ੍ਹਾਈ ਅੱਛਾ, ਨਾਲ ਨਾਲ ਹੀ ਚੱਲਦਾ ਰਿਹਾ।
ਨਹੀਂ, ਨਾਲ ਨਾਲ ਹੀ ਚੱਲਦਾ ਰਿਹਾ ਜੀ। ਹਾਂਜੀ।
ਕਿੰਨਵੀਂ ਕਲਾਸ ਤੋਂ ਸ਼ੁਰੂ ਕਰਤਾ ਸੀ?
ਮੈਂ ਗ੍ਰੈਜੂਏਸ਼ਨ ਦੇਖੋ ਕੀਤੀ ਹੈ 2003 'ਚ, ਤਾਂ ਜਿਹੜਾ ਫਾਰਮ ਸੀਗਾ ਉਹ 2000 ਦੇ ਵਿੱਚ 1999 ਸ਼ੁਰੂ ਕਰ ਦਿੱਤਾ ਸੀਗਾ ਜੀ।
ਠੀਕ ਹੈ। ਠੀਕ ਹੈ। ਸੋ ਮਤਲਬ ਤੁਹਾਨੂੰ ਸੀਗਾ ਵੀ ਆਪਾਂ ਪਹਿਲਾਂ ਹੀ ਆਪ ਦਾ ਬਿਜ਼ਨਸ ਕਰਨਾ ਹੈਗਾ, ਕੋਈ ਆਪਾਂ ਐ ਨਹੀਂ ਵੀ ਮਤਲਬ ਕਿਸੇ ਤਰੀਕੇ ਦਾ ਹੋਰ ਕਰਨਾ ਹੈਗਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜੀ। ਸੋ ਇਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਹਰਪ੍ਰੀਤ ਜੀ, ਜਦੋਂ ਫਾਰਮ ਦੀ ਸ਼ੁਰੂਆਤ ਹੁੰਦੀ ਹੈ, ਇੱਕ ਨਾ ਚੋਣ ਕਰਨ ਦਾ ਲੋਕਾਂ ਨੂੰ ਹੁੰਦਾ ਹੈਗਾ ਵੀ ਆਪਾਂ ਮੱਝਾਂ ਚੁਣੀਏ, ਗਾਵਾਂ ਚੁਣੀਏ, ਹਨਾ? ਤੁਸੀਂ ਵੀ ਬਹੁਤ ਵਾਰ ਸੁਣਦੇ ਹੋਵੋਗੇ ਵੀ ਇੱਦਾਂ ਹੁੰਦਾ ਹੈਗਾ। ਸੋ ਤੁਹਾਨੂੰ ਕੀ ਲੱਗਦਾ ਹੈਗਾ, ਤੁਸੀਂ ਤਾਂ 250 ਦੇ ਆਸ-ਪਾਸ ਗਾਵਾਂ ਰੱਖੀਆਂ ਹੋਈਆਂ ਹੈ, ਸੋ ਤੁਹਾਡਾ ਫਿਰ ਗਾਵਾਂ ਦਾ ਚੁਣਾਵ ਕਰਨ ਦਾ ਕਿਵੇਂ ਬਣਿਆ ਪਲਾਨ?
ਇਹ ਦੇਖੋ ਜੀ, ਸਾਡੇ ਜਿਹੜੀ ਫੈਮਿਲੀ ਦੇ ਵਿੱਚ ਨਾ ਪਹਿਲਾਂ ਤੋਂ ਹੀ ਆਲਰੇਡੀ ਜਿਹੜੀਆਂ buffalo ਹੈਗੀਆਂ ਸੀਗੀਆਂ, 20-25 ਦੇ ਕਰੀਬ ਮੱਝਾਂ ਸਾਡੇ ਘਰ ਵਿੱਚ ਸੀਗੀਆਂ ਰੱਖੀਆਂ ਹੋਈਆਂ, ਪਰ ਉਹਨਾਂ ਦਾ ਮਿਲਕ ਪੀਰੀਅਡ ਬਹੁਤ ਛੋਟਾ ਸੀਗਾ ਅਤੇ ਉਹ ਮੈਨੂੰ ਖਾਸ ਕਰਕੇ ਕੁਝ ਪ੍ਰੋਫਿਟੇਬਲ ਨਹੀਂ ਲੱਗਿਆ ਅਤੇ ਮੈਂ ਉਹਨਾਂ ਨੂੰ ਸ਼ਿਫਟ ਕਰਕੇ ਗਾਈਆਂ ਦੇ ਵਿੱਚ ਕਨਵਰਟ ਕਰ ਦਿੱਤਾ ਜੀ।
ਜੀ। ਹੂੰ ਹੂੰ। ਠੀਕ ਹੈ। ਹੂੰ ਹੂੰ। ਸੋ ਮਤਲਬ ਇਹਦੇ ਵਿੱਚ ਕੀ ਮਤਲਬ ਤੁਹਾਨੂੰ ਲੱਗਦਾ ਹੈਗਾ ਵੀ ਆਪਾਂ ਜੇ ਮੱਝਾਂ ਤੋਂ ਗਾਵਾਂ ਵੱਲ ਆਏ ਹਾਂ ਤਾਂ ਕੀ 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 ਚੀਜ਼ ਦਾ ਤੁਹਾਨੂੰ ਫਾਇਦਾ ਹੋਇਆ ਇੱਥੇ?
ਦੇਖੋ ਜੀ, ਜਿਹੜੀ ਗਾਂ ਹੈਗੀ ਆ, ਇਹਨੂੰ ਤੁਸੀਂ ਜੇ ਦੁੱਧ ਦੀ ਗੱਲ ਕਰੀਏ ਤਾਂ ਅਸੀਂ 30 ਕੁ ਕਿੱਲੋ 'ਤੇ ਗਾਵਾਂ ਨੂੰ 25-30 ਕਿੱਲੋ 'ਤੇ ਡਰਾਈ ਕਰਦੇ ਹਾਂ, ਅਤੇ ਜੇ ਮੱਝ ਦੀ ਗੱਲ ਕਰੀਏ ਤਾਂ ਮੱਝ ਦਾ 15-18 ਲੀਟਰ ਪੀਕ ਹੁੰਦਾ।
ਜੀ। ਹੂੰ ਹੂੰ। ਅੱਛਾ।
ਇਹ ਚੀਜ਼ ਦਾ ਬਹੁਤ ਫਰਕ ਆ। ਮੱਝ ਦਾ ਜਿਹੜਾ ਮਿਲਕ ਦਾ ਪੀਰੀਅਡ ਆ ਉਹ ਬਹੁਤ ਛੋਟਾ ਹੁੰਦਾ। ਮੱਝ 5-6 ਮਹੀਨਿਆਂ ਤੋਂ ਬਾਅਦ ਜਿਹੜੀ ਆ ਉਹ ਇੱਕ ਟਾਈਮ ਦੁੱਧ ਦੇਣ ਲੱਗ ਪੈਂਦੀ ਆ ਉਹ, ਅਤੇ ਉਹਦੇ ਵਿੱਚ ਫਿਰ ਫਾਰਮਰ ਨੂੰ ਜਿਵੇਂ ਸਾਰੇ ਐਨੀਮਲ ਨੂੰ ਵੈਸੇ ਹੀ ਖਿਲਾਉਣਾ ਪੈਂਦਾ ਅਤੇ ਉਹਦੇ ਜਿਹੜੀ ਪ੍ਰੋਫਿਟੇਬਿਲਟੀ ਹੁੰਦੀ ਹੈ ਉਹ ਸਾਰੀ ਉਸ ਹਾਰਡ ਦੇ ਵਿੱਚ ਉਨਾ ਮਜ਼ਬੂਤ ਨਹੀਂ ਰਹਿੰਦੀ ਅਤੇ ਜਿੰਨੇ ਕਿ ਗਾਈਆਂ ਦੇ ਵਿੱਚ ਆ।
ਹੂੰ ਹੂੰ। ਹੂੰ ਹੂੰ।
ਗਾਈਆਂ ਦਾ ਜਿਹੜਾ ਮਿਲਕ ਪੀਰੀਅਡ ਆ ਬਹੁਤ ਲੰਬਾ ਹੈਗਾ। ਇਹਨਾਂ ਨੂੰ ਖਾਸ ਕਰਕੇ ਜਦੋਂ ਅਸੀਂ ਸੂਣ ਤੋਂ 2 ਮਹੀਨੇ ਬਾਅਦ ਪਹਿਲਾਂ ਇਹਨਾਂ ਨੂੰ ਡਰਾਈ ਕਰਦੇ ਹਾਂ, ਉਦੋਂ ਇਹਨਾਂ ਥੱਲੇ ਬਹੁਤ ਜ਼ਿਆਦਾ ਦੁੱਧ ਹੁੰਦਾ। ਸਾਨੂੰ ਇਹ ਚੈਲੰਜ ਹੁੰਦਾ ਵੀ ਇਸ ਨੂੰ ਕਿਸ ਤਰੀਕੇ ਨਾਲ ਡਰਾਈ ਕੀਤਾ ਜਾਵੇ।
ਹੂੰ, ਕਈ ਵਾਰੀ ਤਾਂ ਮਤਲਬ ਆਪ ਸੂਣ ਤੱਕ ਵੀ ਜਿਹੜੀਆਂ ਦੁੱਧ ਦਿੰਦੀਆਂ ਰਹਿੰਦੀਆਂ ਹੈਗੀਆਂ ਗਾਵਾਂ।
ਪਰ ਨਹੀਂ, ਉਹ ਚੀਜ਼ ਦਾ ਫਿਰ ਅੱਗੇ ਤੁਹਾਡਾ ਲੋਸ ਹੋਊਗਾ ਨੈਕਸਟ ਲੈਕਟੇਸ਼ਨ ਦੇ ਵਿੱਚ।
ਹੂੰ ਹੂੰ। ਜੀ।
ਅਤੇ ਅਸੀਂ ਉਹਨਾਂ ਨੂੰ ਪ੍ਰੋਪਰ 2 ਮਹੀਨੇ 70 ਦਿਨ ਜਿਹੜੇ ਹੁੰਦੇ ਆ ਉਹ ਲਗਭਗ ਉਹਨਾਂ ਨੂੰ ਡਰਾਈ ਦਿੰਦੇ ਹਾਂ, ਤਾਂ ਕਿ ਜਿਹੜੀਆਂ ਪਿਛਲੇ ਸਾਲ ਦੀਆਂ ਆਰਡਰ ਦੇ ਵਿੱਚ ਕੋਈ ਕਮੀਆਂ ਪੇਸ਼ੀਆਂ ਹੈਗੀਆਂ, ਕੋਈ ਬਾਡੀ ਦੇ ਵਿੱਚ ਕੋਈ ਘਾਟ ਤਰ੍ਹਾਂ ਦੀ ਆ ਗਈ ਹੈ, ਵੀ ਉਹ ਉਹਨੂੰ ਆਪਦਾ ਕਵਰ ਅਪ ਕਰ ਲੈਣ।
ਹੂੰ ਹੂੰ। ਹੂੰ ਹੂੰ। ਠੀਕ ਹੈ। ਸੋ ਮਤਲਬ 2 ਮਹੀਨੇ ਜਿਹੜੀ ਰੈਸਟ ਘੱਟੋ ਘੱਟ ਚਾਹੀਦੀ ਹੈ।
ਚਾਹੀਦੀ ਹੈ ਜੀ। ਉਹਦੇ ਵਿੱਚ ਆਰਡਰ ਦੇ ਸੈੱਲ ਡਿਵੈਲਪ ਹੋਣੇ ਆ, ਪਸ਼ੂ ਨੇ ਆਪਣੀ ਬੋਡੀ ਨੂੰ ਮੇਨਟੇਨ ਕਰਨਾ, ਨੈਕਸਟ ਲੈਕਟੇਸ਼ਨ ਲਈ ਤਿਆਰ ਕਰਨਾ, ਅਤੇ ਫਿਰ ਹੀ ਉਹ ਪਸ਼ੂ ਵਧੀਆ ਤਰੀਕੇ ਨਾਲ ਦੁੱਧ ਦਿੰਦਾ।
ਹੂੰ ਹੂੰ। ਹੂੰ ਹੂੰ ਹੂੰ। ਠੀਕ ਹੈ ਜੀ। ਉਹ ਕਈ ਲੋਕ ਕੀ ਕਰਦੇ ਆ ਕਿ ਸੂਣ ਤੱਕ ਵੀ ਦੁੱਧ ਲੈਂਦੇ ਰਹਿੰਦੇ ਆ, ਸੋ ਗਲਤ ਹੈ।
ਨਹੀਂ, ਉਹ ਬਿਲਕੁਲ ਗਲਤ ਹੈ ਜੀ।
ਜੀ। ਸੋ ਉਹਦੇ ਵਿੱਚ ਕਿਆ ਕਿਆ ਲੋਸ ਹੁੰਦਾ ਹੈਗਾ ਜੇ ਆਪਾਂ ਉਹਦੇ ਬਾਰੇ ਜਾਣੀਏ?
ਉਹ 2 ਮਹੀਨੇ ਜਿਹੜੇ ਸੂਣ ਤੋਂ ਪਹਿਲਾਂ ਹੀ ਤੁਸੀਂ ਦੁੱਧ ਲੈ ਲਓਗੇ, ਬਾਅਦ 'ਚ ਨਹੀਂ ਲੈ ਪਾਓਗੇ।
ਅੱਛਾ ਜੀ।
ਹਾਂਜੀ,
ਫਿਰ ਤਾਂ ਹੀ ਕਹਿ ਦਿੰਦੇ ਆ ਵੀ ਸੂਣ ਤੋਂ ਬਾਅਦ ਦੁੱਧ ਨਹੀਂ ਦੇ ਰਹੀ ਹੈ।
ਨਹੀਂ ਦੇ ਰਹੀ ਜੀ।
ਠੀਕ ਹੈ। ਸੋ ਇੱਕ ਨਾ ਆਪਾਂ ਹੋਰ ਗੱਲ ਕਰਦੇ ਹਾਂ, ਜਦੋਂ ਪਸ਼ੂਆਂ ਦੀ ਆਪਾਂ ਸਾਂਭ ਸੰਭਾਲ ਦੀ ਗੱਲ ਕਰਦੇ ਹਾਂ। ਹੁਣ ਬਹੁਤ ਸਾਰੇ ਕਿਸਾਨ ਕੀ ਹੈ ਜਾਂ ਪਸ਼ੂ ਪਾਲਕ ਜਿਹੜੇ ਵੀਡੀਓ ਦੇਖਦੇ ਵੀ ਹੈਗੇ ਜਾਂ ਪਹਿਲਾਂ ਕੰਮ ਵੀ ਕਰਦੇ ਹੈਗੇ ਆ, ਸੋ ਕਹਿੰਦੇ ਗਾਵਾਂ ਦੀ ਸੰਭਾਲ ਕਰਨੀ ਬਹੁਤ ਔਖੀ ਹੈ ਜੀ ਮੱਝਾਂ ਨਾਲੋਂ।
ਹਾਂਜੀ, ਆਪਾਂ ਹੁਣ ਗਾਵਾਂ ਦੇ ਸ਼ੈੱਡ ਦੇ ਵਿੱਚ ਬੈਠੇ ਹਾਂ।
ਹਾਂਜੀ,
ਤੁਸੀਂ ਮੈਨੂੰ ਦੱਸੋ ਵੀ ਇਹਨਾਂ ਦੇ ਖਾਸ ਆਪਾਂ ਕੀ ਕਰ ਰਹੇ ਹਾਂ?
ਬਸ ਗਾਵਾਂ ਲੱਗੀਆਂ ਖਾਣ ਆਪਣਾ
ਉਹ ਖਾਣ ਲੱਗੀਆਂ, ਬਸ ਇਹਨਾਂ ਨੂੰ ਥੋੜ੍ਹਾ ਜਿਹਾ ਐਨਵਾਇਰਮੈਂਟ ਦੀ ਕੰਡੀਸ਼ਨ ਨੂੰ ਮੇਨਟੇਨ ਕਰਨਾ ਪੈਂਦਾ, ਹੋਰ ਕੋਈ ਵੱਡਾ ਫੰਡਾ ਨਹੀਂ ਹੈਗਾ ਇਹਦਾ।
ਜੀ। ਠੀਕ ਹੈ।
ਅਤੇ
ਸੋ ਫਿਰ ਲੋਕ ਕੀ ਕਹਿੰਦੇ ਆ ਵੀ ਦਿੱਕਤ ਕੀ ਲੱਗਦੀ ਤੁਹਾਨੂੰ, ਕੀ ਲੱਗਦਾ ਇਹਦੇ 'ਚ?
ਦੇਖੋ ਜੀ, ਜਿਹੜੀਆਂ ਨੇ ਕ੍ਰੋਸ HF cross ਗਾਈਆਂ, ਜਿਵੇਂ ਆਪਾਂ ਬਾਹਰਲੇ ਮੁਲਕਾਂ ਤੋਂ ਲੈ ਆਈਏ, ਲੈਣ ਦਾ ਸੀਮਨ ਇੱਥੇ ਆਪਾਂ ਡਿਵੈਲਪ ਕਰ ਲਈਆਂ, ਉਹ ਕੰਟਰੀਆਂ ਦਾ ਟੈਂਪਰੇਚਰ ਮਾਈਨਸ ਤੱਕ ਜਾਂਦਾ।
ਜੀ ਜੀ
ਅਤੇ ਜੇ ਹੱਦ ਤੋਂ ਹੱਦ ਗੱਲ ਕਰੀਏ ਤਾਂ ਉਹ 15-18 ਡਿਗਰੀ ਤੱਕ ਹੁੰਦਾ। ਅਤੇ ਆਪਣੇ ਜਿਹੜੀ ਉਹ ਵੈਦਰ ਕੰਡੀਸ਼ਨ ਹੀ ਚੈਲੰਜ ਹੈ, ਉਸ ਨੂੰ ਆਪਾਂ ਵੱਡੇ ਸ਼ੈੱਡ ਪਾ ਕੇ ਇਹਨਾਂ ਨੂੰ ਸ਼ਾਵਰ ਫੈਨ ਦੇ ਕੇ ਅਤੇ ਆਪਾਂ ਉਹਨੂੰ ਕਵਰ ਕਰ ਸਕਦੇ ਹਾਂ।
ਜੀ,
ਅਤੇ ਉਹਦੇ ਨਾਲ ਆਪਾਂ ਉਸ ਤਰੀਕੇ ਨਾਲ ਇਹਨਾਂ ਨੂੰ ਮੇਨਟੇਨ ਕਰਕੇ ਉਹ ਚੈਲੰਜ ਨੂੰ ਕਾਫੀ ਹੱਦ ਤੱਕ ਕਵਰ ਕਰ ਲੈਂਦੇ ਹਾਂ।
ਠੀਕ ਹੈ,
ਅਤੇ ਸਾਡੇ ਗਾਈਆਂ ਹਰ ਸਾਲ ਸੂ ਵੀ ਰਹੀਆਂ, ਪ੍ਰੋਪਰ ਦੁੱਧ ਵੀ ਦੇ ਰਹੀਆਂ। 15,000 ਲੀਟਰ ਤੱਕ ਦੁੱਧ ਵੀ ਅਸੀਂ ਲੈ ਚੁੱਕੇ ਇੱਕ ਗਾਂ ਦਾ, ਇੱਕ ਸੂਏ ਦਾ।
ਠੀਕ ਹੈ, ਇੱਕ ਸੂਏ ਦਾ। ਠੀਕ ਹੈ। ਸੋ ਹੁਣ ਜੇ ਆਪਾਂ ਦੁੱਧ ਉਤਪਾਦਨ ਦੀ ਹੁਣ ਗੱਲ ਚੱਲੀ ਪਈ ਹੈ, ਸੋ ਆਪਾਂ ਇਹਦੇ ਵਿੱਚ ਜਦੋਂ ਹੁਣ ਆਪਾਂ ਪਹਿਲਾਂ ਹੀ ਦੱਸਿਆ ਸਟਾਰਟਿੰਗ ਦੇ ਵਿੱਚ ਕਿ 82 ਲੀਟਰ ਜਿਹੜਾ ਤੁਹਾਡੀ ਗਾਂ ਨੇ PDF ਦੇ ਵਿੱਚ ਚੈਂਪੀਅਨ ਰਹੀ ਹੈਗੀ ਹੈ।
ਹਾਂਜੀ,
ਸੋ ਹੋਰ ਆਪਾਂ ਗੱਲ ਕਰਦੇ ਹਾਂ ਕਿਹੜੇ ਕਿਹੜੇ ਪਸ਼ੂ ਕਿਹੜੇ ਕਿਹੜੇ ਮੁਕਾਬਲਿਆਂ ਤੁਸੀਂ ਤਾਰਦੇ ਹੋ। ਜਿਹੜੀ 82 ਲੀਟਰ ਵਾਲੀ ਸੀਗੀ ਉਹਦਾ 82 ਸੀਗਾ ਜਾਂ ਟੋਟਲ ਕਿੰਨਾ ਤੁਹਾਡੇ ਫਾਰਮ ਤੇ ਹੋਇਆ ਹੈਗਾ?
ਦੇਖੋ ਜੀ, ਅਸੀਂ ਸਾਡਾ ਮੇਨ ਫੋਕਸ ਹੈਗਾ ਦੁੱਧ ਉਤਪਾਦਨ, ਅਤੇ ਅਸੀਂ ਕਦੀ ਬਰੀਡ ਦੇ ਵਿੱਚ ਅੱਜ ਤੱਕ ਕੰਪੀਟੀਸ਼ਨ ਵਿੱਚ ਕੋਈ ਵੀ ਐਨੀਮਲ ਨਹੀਂ ਲਾਇਆ।
ਜੀ। ਠੀਕ ਹੈ
ਚਾਹੇ ਅਸੀਂ ਜਰਸੀ ਵਿੱਚ ਲੈ ਕੇ ਜਾਈਏ, HF first lactation ਵਿੱਚ ਲੈ ਕੇ ਜਾਈਏ ਜਾਂ ਵੱਡੀਆਂ ਗਾਈਆਂ ਵਿੱਚ, ਅਸੀਂ ਹਮੇਸ਼ਾ ਦੁੱਧ ਦੇ ਵਿੱਚ ਹੀ ਕੰਪੀਟੀਸ਼ਨ ਵਿੱਚ ਐਨੀਮਲ ਲਾਉਂਦੇ ਹਾਂ।
ਜੀ। ਹੂੰ ਹੂੰ
ਉਹ ਵੀ ਅਸੀਂ ਇੱਕ ਇੱਕ ਐਨੀਮਲ ਹੀ ਉਹਨਾਂ ਵਿੱਚ ਲਾਉਂਦੇ ਹਾਂ। ਲਗਾਤਾਰ ਤੁਸੀਂ ਦੇਖਦੇ ਆ ਰਹੇ ਹੋ, ਪਿਛਲੇ 4-5 ਸਾਲਾਂ ਦੇ ਵਿੱਚ ਅਸੀਂ ਫਸਟ ਸੈਕਿੰਡ ਦੇ ਵਿੱਚ ਹੀ ਹੁੰਦੇ ਹਾਂ।
ਜੀ ਜੀ ਜੀ।
ਅਤੇ ਜਿਹੜੀ ਆਪਾਂ 82 ਲੀਟਰ ਵਾਲੀ ਗਾਂ ਦੀ ਗੱਲ ਕਰਦੇ ਹਾਂ, ਉਹਦਾ ਫਾਰਮ ਦੇ ਉੱਪਰ 85 ਤੱਕ ਅਸੀਂ ਰੈਗੂਲਰ ਰੂਟੀਨ ਦੇ ਵਿੱਚ ਦੁੱਧ ਲੈ ਰਹੇ ਸੀਗੇ।
85 ਫਾਰਮ ਤੇ।
ਹਾਂਜੀ, ਫਾਰਮ 'ਤੇ। ਅਤੇ ਉੱਥੇ ਕੁਝ ਕੰਡੀਸ਼ਨ ਹੋ ਜਾਂਦੀਆਂ ਵਾ, ਥੋੜ੍ਹਾ ਜਿਹਾ ਲੋਕ ਬਹੁਤ ਜ਼ਿਆਦਾ ਹੁੰਦੇ ਆ, ਉਹਦਾ ਕਰਕੇ ਐਨੀਮਲ ਥੋੜ੍ਹਾ ਸਟਰੈਸ ਦੇ ਵਿੱਚ ਹੁੰਦਾ, ਜਗ੍ਹਾ ਚੇਂਜ ਹੋਣ ਨਾਲ ਥੋੜ੍ਹਾ ਖਾਂਦਾ ਘੱਟ ਹੈ, ਅਤੇ ਉਹ 2-3 ਲੀਟਰ ਐਕਚੁਅਲੀ ਉਹ ਘਟਣਾ ਹੀ ਹੁੰਦਾ।
ਠੀਕ ਹੈ। ਹੂੰ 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 ਠੀਕ ਹੈ,
ਉਹ ਹਰ ਐਨੀਮਲ 'ਤੇ ਇੰਨਾ ਕੁ ਅਸਰ ਪੈਂਦਾ ਜਿੰਨੇ ਵੀ ਕੰਪੀਟੀਸ਼ਨ 'ਚ ਆਉਂਦੇ ਆ।
ਠੀਕ ਹੈ। ਹੂੰ ਹੂੰ ਹੂੰ। ਸੋ ਇਹ ਟਰੈਵਲ ਟਰੂਵਲ ਦਾ ਵੀ ਕਿਤੇ ਜ਼ਿਆਦਾ ਆਪਾਂ ਇੱਕ ਜਗ੍ਹਾ ਸਾਰਾ ਕਰਕੇ ਲੈ ਗਏ ਆ।
ਹਾਂ, ਪੈਂਦਾ ਜੀ। ਹਰੇਕ ਇਹ ਥੋੜ੍ਹੀਆਂ ਜਿਹੀਆਂ ਕੰਸਸ ਮੰਨ ਲਓ ਵੀ ਥੋੜ੍ਹੇ ਸੈਂਸਟਿਵ ਐਨੀਮਲ ਹੈਗੇ ਆ, ਅਤੇ ਸੈਂਸਟਿਵ ਐਨੀਮਲ ਕਰਕੇ ਥੋੜ੍ਹਾ ਸਟਰੈਸ ਲੈਂਦੇ ਆ ਜੀ।
ਜੀ ਜੀ ਜੀ। 82 ਲੀਟਰ ਫਿਰ ਵੀ ਬਹੁਤ ਹੈ ਜਿਹੜਾ ਕਿ
ਹਾਂ, ਦੇਖੋ, ਜਦੋਂ ਅਸੀਂ ਫਾਰਮ ਸ਼ੁਰੂ ਕੀਤਾ ਸੀਗਾ, ਮੰਨ ਲਓ 5-6 ਗਾਈਆਂ ਦਾ, 7 ਗਾਈਆਂ ਦਾ, ਅਸੀਂ 10 ਗਾਈਆਂ ਦਾ ਵੀ ਮੰਨ ਲਓ ਇੱਕ ਟਾਈਮ ਸਾਡਾ 82 ਕਿੱਲੋ ਦੁੱਧ ਨਹੀਂ ਹੁੰਦਾ ਸੀ।
ਜੀ।
ਅਤੇ ਜਿਹੜਾ ਹੁਣ ਮੰਨ ਲਓ ਇੱਕ ਗਾਂ ਹੈਗੀ ਆ, ਦੇਖੋ ਵੀ ਇੱਕ ਗਾਂ ਨੇ ਆਪਣੇ 2 ਡਰਮ ਫੁੱਲ ਕਰ ਦਿੱਤੇ ਆ ਅਤੇ ਤੀਜੇ ਦੀ ਸ਼ੁਰੂਆਤ ਕਰ ਦਿੱਤੀ ਆ।
ਠੀਕ ਹੈ, ਹੁਣ ਇੱਕ ਦਾ ਹੀ ਹੈ, ਸ਼ੁਰੂਆਤ ਕਰਤੀ ਹੈ।
40 ਕਿਲੋ ਦਾ ਇੱਕ ਕੈਨ ਹੁੰਦਾ, 2 ਕੈਨ ਭਰ ਦਿੱਤੇ ਆ, ਤੀਜੇ ਦਾ ਨੀਂਹ ਪੱਥਰ ਰੱਖਿਆ ਗਿਆ, ਉਹ ਦੇਖੋ ਕਦੋਂ ਭਰਦਾ ਹੁਣ।
ਹਾਂ। ਸੋ ਮੈਂ ਆਪਾਂ ਜੇ ਨੋਰਮਲ ਦੇਖੀਏ ਪਿੰਡਾਂ ਦੇ ਵਿੱਚ ਸਾਡੇ ਜਿਹੜੇ ਪਸ਼ੂ ਪਾਲਕ ਹੈਗੇ 10-10 ਲੀਟਰ ਵਾਲੀਆਂ ਹੀ ਗਾਵਾਂ ਹੋਣਗੀਆਂ। ਸੋ ਉਹਨਾਂ ਅੱਠਾਂ ਦਾ ਮੁਕਾਬਲਾ ਤਾਂ ਵੀ ਨਹੀਂ ਹੁੰਦਾ 82 ਲੀਟਰ ਦਾ।
ਬਿਲਕੁਲ ਹੁੰਦੀ ਹੈ। ਨਹੀਂ ਹੁੰਦਾ ਜੀ। ਇੱਕ ਇੱਕ ਚੰਗਾ ਮੁਹੱਲਾ ਜਿਹੜਾ ਜਾਂ ਮੰਨ ਲਓ ਛੋਟਾ ਪਿੰਡ ਹੈ, ਉੱਥੋਂ ਦੀ ਮੰਨ ਲਓ ਵੀ ਕੰਜਪਸ਼ਨ ਨਹੀਂ ਹੈਗੀ ਗੀ 80 ਕਿਲੋ।
ਸੋ ਉਹਨਾਂ ਨੇ ਹਾਂ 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 80 ਕਿਲੋ।
ਹਾਂਜੀ,
ਜੀ ਜੀ। ਸੋ ਤੁਸੀਂ ਇਕੱਲੇ ਹੀ ਫਾਰਮ ਦੇ ਇੱਕ ਪਸ਼ੂ ਹੀ ਤੁਹਾਡਾ ਤਿਆਰ ਕਰੀ ਜਾਂਦਾ ਹੈਗਾ।
ਬਿਲਕੁਲ ਜੀ।
ਸੋ ਹੋਰ ਕਿੰਨਾ ਜੇ ਆਪਾਂ ਐਵਰੇਜ ਦੀ ਗੱਲ ਕਰੀਏ, 82 ਤਾਂ ਇੱਕ ਜਿਹਨੇ ਕਿ ਇੱਕ ਮਾਰਕ ਸੈੱਟ ਕਰਤਾ, ਬੈਂਚ ਮਾਰਕ ਸੈੱਟ ਕਰਤਾ ਵੀ 82 ਲੀਟਰ ਹੈ। ਹੋਰ ਜੇ ਆਪਾਂ ਨੋਰਮਲ ਪ੍ਰੋਡਕਸ਼ਨ ਦੀ ਗੱਲ ਕਰ ਲਈਏ, ਕਿੰਨੇ ਪਸ਼ੂ ਹੈ, ਕਿੰਨੇ ਕਿੰਨੇ ਵਾਲੇ ਇੱਥੇ?
ਦੇਖੋ, ਮੇਰੇ ਕੋਲ ਆਹ ਸ਼ੈੱਡ ਦੇ ਵਿੱਚ 100 ਦੇ ਕਰੀਬ ਗਾਈਆਂ ਹੈਗੀਆਂ ਅਤੇ ਸਾਡਾ 3200 ਲੀਟਰ ਹੁਣ ਮਿਡ ਲੈਕਟੇਸ਼ਨ ਦੇ ਵਿੱਚ ਵੀ ਸਾਡੀ ਪ੍ਰੋਡਕਸ਼ਨ ਹੈਗੀ ਆ।
ਜੀ। ਠੀਕ ਹੈ।
ਵੀ ਜੇ ਪੂਰੀਆਂ ਗਾਈਆਂ ਦੀ ਗੱਲ ਕਰੀਏ ਤਾਂ 32 ਦੀ ਐਵਰੇਜ ਅੱਜ ਅਪ੍ਰੈਲ ਮਹੀਨੇ ਦੇ ਵਿੱਚ ਵੀ ਹੈਗੀ ਆ, ਅਤੇ ਇਹ 38 ਲੀਟਰ 37 ਲੀਟਰ ਤੱਕ ਸਾਡੀ ਜਦੋਂ ਪੀਕ ਹੁੰਦਾ ਵਾ ਉਸ ਟਾਈਮ ਐਵਰੇਜ ਪਹੁੰਚ ਜਾਂਦੀ ਹੈਗੀ ਆ।
ਠੀਕ ਹੈ। ਠੀਕ ਹੈ। ਠੀਕ
ਅਤੇ ਉਹਨੂੰ ਜੇ ਕੈਲਕੂਲੇਸ਼ਨ ਕਰ ਲਈਏ ਤਾਂ ਹਰ ਐਨੀਮਲ ਜਿਹੜਾ ਉਹ 10-11 ਹਜ਼ਾਰ ਲੀਟਰ ਦੁੱਧ ਪ੍ਰੋਡਿਊਸ ਕਰਦਾ ਪੂਰੇ ਸੂਏ ਦਾ।
ਠੀਕ ਹੈ, ਇੱਕ ਸੂਏ ਦਾ।
ਹਾਂਜੀ
ਠੀਕ ਹੈ। ਸੋ ਹੁਣ ਟੋਟਲ ਜੇ ਆਪਾਂ ਗੱਲ ਕਰੀਏ ਪੀਕ ਸੀਜ਼ਨ ਦੇ ਵਿੱਚ, ਜਦੋਂ ਹੁਣ ਤਾਂ ਚਲੋ ਮਿਡ ਸੀਜ਼ਨ ਚੱਲ ਰਿਹਾ ਹੈਗਾ, ਕਿੰਨਾ ਦੁੱਧ ਉਤਪਾਦਨ ਹੋ ਜਾਂਦਾ ਹੈ ਤੁਹਾਡੇ ਫਾਰਮ ਤੋਂ ਮਿਲਕਿੰਗ ਐਨੀਮਲ ਤੋਂ?
ਹਾਂਜੀ ਹਾਂਜੀ। ਸਾਡੇ ਫਾਰਮ 'ਤੇ ਨਾ ਟੋਟਲ 3400 ਪਲੱਸ ਜਿਹੜਾ ਦੁੱਧ ਸੀਗਾ ਸਾਡਾ ਇਸ ਪੀਕ ਗਿਆ ਸੀਗਾ, ਅਤੇ ਉਹ ਅਸੀਂ ਉਹ ਦੁੱਧ ਗਿਣਦੇ ਹਾਂ ਜਿਹੜਾ ਅਸੀਂ ਸੇਲ ਕਰਦੇ ਸੀਗੇ।
ਹੂੰ ਹੂੰ। ਠੀਕ ਹੈ।
ਬਾਕੀ ਕੁਛ ਮੰਨ ਲਓ ਬੱਚਿਆਂ ਨੂੰ ਲੱਗ ਗਿਆ, ਟੋਟਲ ਦੀ ਗੱਲ ਕਰੀਏ ਤਾਂ 3600-3700 ਸਾਡਾ ਮਿਲਕ।
3600-3700 ਲੀਟਰ ਇੱਥੋਂ ਜਾਂਦਾ ਇੱਕ ਦਿਨ ਦਾ?
ਹਾਂ, ਇੱਥੋਂ ਦਾ ਨਹੀਂ, ਉਹ ਪ੍ਰੋਡਕਸ਼ਨ ਸੀਗੀ, ਜਿਹੜਾ ਅਸੀਂ ਸੇਲ ਕਰਦੇ ਉਹ 3400 ਕਰਦੇ ਸੀ।
ਅੱਛਾ, 3400 ਕਰਦੇ ਸੀਗੇ।
ਹਾਂਜੀ,
ਠੀਕ ਹੈ। ਜਿਹੜਾ ਉਹ ਫਿਰ 200-300 ਬਚਦਾ ਹੈਗਾ।
ਉਹ ਸਾਡੇ ਜਿਹੜੇ ਕਾਫ ਹੁੰਦੇ ਆ ਉਹਨਾਂ ਨੂੰ ਪਿਆਉਂਦੇ ਆ, ਕਿੰਨੇ ਬੱਚੇ ਆਉਂਦੇ ਫੀਮੇਲ ਕਾਫ, ਉਹਨਾਂ ਨੂੰ ਦੁੱਧ ਪਿਲਾਉਣਾ ਪੈਂਦਾ 5-6 ਲੀਟਰ ਹਰੇਕ ਬੱਚੇ ਨੂੰ ਡੇਲੀ ਦੇਣਾ ਪੈਂਦਾ।
ਹਾਂ ਹਾਂ ਹਾਂ। ਠੀਕ ਹੈ। ਸੋ ਇਹ ਤੁਸੀਂ ਫਿਰ ਜਿੱਦਾਂ ਆਪਾਂ ਪਿੰਡਾਂ ਦੇ ਵਿੱਚ ਆਸ-ਪਾਸ ਦੇ ਦਿੱਤਾ ਜਾਂ ਵੇਚ ਦਿੱਤਾ, ਉਹ ਕੰਮ ਨਹੀਂ ਕਰਦੇ ਜਾਂ ਕਿਤੇ?
ਨਹੀਂ, ਉਹ ਵੀ ਸਾਡੇ ਕੋਲ ਦੇਖੋ ਜੀ ਪਿੰਡ 'ਚ ਕੋਈ ਪ੍ਰੋਗਰਾਮ ਹੁੰਦਾ ਜਾਂ ਕੋਈ ਕਿਸੇ ਦਾ ਵੀ ਕੋਈ ਹੁੰਦਾ, ਉਹ ਆ ਕੇ ਲੈ ਜਾਂਦੇ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਸੋ ਮਤਲਬ ਇਹ ਹੈ ਵੀ ਜਦੋਂ ਵੀ ਕੋਈ ਦੁੱਧ ਲੈਣ ਵਾਲੀ ਗੱਡੀ ਆਉਂਦੀ ਹੈ, ਇੱਥੋਂ ਖਾਲੀ ਆਊਗੀ, ਇੱਥੋਂ ਪੂਰੀ ਤੁੰਨ ਕੇ ਭੇਜਦੇ ਹੋ ਤੁਸੀਂ ਵਾਪਸ।
ਬਿਲਕੁਲ ਜੀ ਬਿਲਕੁਲ।
ਠੀਕ ਹੈ। ਕਿੱਥੇ ਜਾਂਦਾ ਦੁੱਧ, ਕਿਹਨੂੰ ਸੇਲ ਕਰਦੇ?
ਦੁੱਧ ਸਾਡਾ ਜੀ ਵੇਰਕਾ ਲੁਧਿਆਣਾ ਪਲਾਂਟ ਨੂੰ ਜਾਂਦਾ ਜੀ।
ਠੀਕ ਹੈ। ਸੋ ਇਸ ਤੋਂ ਪਹਿਲਾਂ ਵੀ ਕਿਤੇ ਹੋਰ ਦਿੰਦੇ ਸੀ ਜਾਂ ਸ਼ੁਰੂ ਤੋਂ ਵੇਰਕਾ ਦਾ ਹੀ?
ਪਹਿਲਾਂ ਨੈਸਲੇ ਨੂੰ ਜਾਂਦਾ ਸੀ, ਉਸ ਤੋਂ ਬਾਅਦ ਵੇਰਕਾ ਨੂੰ, ਬਸ ਸਾਡੇ ਦੋ ਹੀ ਜਗ੍ਹਾ 'ਤੇ, ਹੋਰ ਤੀਜੇ ਨਹੀਂ ਕਿਤੇ ਜਾਂਦਾ।
ਠੀਕ ਹੈ। ਸੋ ਇੱਕ ਆਪਾਂ ਗੱਲ ਕਰਦੇ ਹਾਂ, ਜਦੋਂ HF ਦੀ ਗੱਲ ਚੱਲਦੀ ਹੈ ਨਾ, ਕਿਤੇ ਨਾ ਕਿਤੇ ਇਹਨਾਂ ਨੂੰ ਬਿਮਾਰੀਆਂ ਜਿਹੜੀਆਂ ਹੈਗੀਆਂ, ਕੀ ਕਹਿ ਦਿੰਦੇ ਆ ਜੀ, ਮਸਟਾਈਟਸ ਹੀ ਨਹੀਂ ਖਤਮ ਹੁੰਦੀ HF ਦੀ ਤਾਂ, ਜਾਂ ਆਪਾਂ ਬਹੁਤ ਕਰ ਲੈਂਦੇ ਆ ਰਿਪੀਟਰੀ ਬਹੁਤ ਹੋਈ ਜਾ ਰਹੀਆਂ ਹੈਗੀਆਂ। ਸੋ ਤੁਸੀਂ ਤਾਂ ਹੁਣ 250 ਪਸ਼ੂ ਰੱਖੇ ਹੋਏ ਆ, ਤੁਹਾਨੂੰ ਤਾਂ ਮੈਨੂੰ ਲੱਗਦਾ ਇਹ ਦਿੱਕਤਾਂ ਜਿਹੜੀਆਂ ਹੈਗੀਆਂ ਤਾਂ ਆਉਂਦੀਆਂ ਰਹਿੰਦੀਆਂ ਹੋਣਗੀਆਂ, ਜਾਂ ਤੁਸੀਂ ਕੀ ਕਰਦੇ ਹੋ?
ਦੇਖੋ ਜੀ, ਜਿੰਨਾ ਚਿਰ ਆਪਾਂ ਡੈਰੀ ਕਰਾਂਗੇ ਓਨਾ ਚਿਰ ਹਰੇਕ ਸਮੱਸਿਆ ਆਉਂਦੀ ਵੀ ਰਹੂਗੀ।
ਜੀ। ਹੂੰ ਹੂੰ
ਕਿੰਨੀ ਘੱਟ ਆਵੇ, ਉਹਨੂੰ ਆਪਾਂ ਕਿਵੇਂ ਕੰਟਰੋਲ ਕਰਨਾ ਉਹ ਆਪਣੇ 'ਤੇ ਡਿਪੈਂਡ ਕਰਦਾ।
ਹੂੰ। ਠੀਕ ਹੈ।
ਵੀ ਆਪਾਂ ਹੁਣ ਇੰਨਾ ਟਾਈਮ ਹੋ ਗਿਆ, ਸਾਨੂੰ ਪਤਾ ਵੀ ਕਿਸ ਚੀਜ਼ ਨਾਲ ਇਹ ਸਮੱਸਿਆ ਵਧਣੀ, ਅਸੀਂ ਉਹਨੂੰ ਪਹਿਲਾਂ ਕੰਟਰੋਲ ਰੱਖਦੇ।
ਠੀਕ ਹੈ। ਠੀਕ। ਰਿਪੀਟਰ ਦੀ ਕਿੰਨੀ ਕੁ ਦਿੱਕਤ ਹੈਗੀ ਹੈ?
ਉਹ 5-10% ਜੀ ਚੱਲਦਾ ਰਹਿਣਾ, ਉਸ ਨੂੰ ਕੋਈ ਨਹੀਂ ਰੋਕ ਸਕਦਾ।
ਹੂੰ।
ਉਹ ਜਿੰਨਾ ਚਿਰ ਡੈਰੀ ਹੋਊਗੀ ਓਨਾ ਚਿਰ ਉਹ ਨਾਲ ਦੀ ਨਾਲ ਚੱਲੂਗਾ ਜੀ।
ਪਰ ਇਹ ਰਿਪੀਟਰ ਜੇ ਆਪਾਂ ਗੱਲ ਕਰਦੇ ਹਾਂ ਸਮੱਸਿਆ ਦਾ, ਆਖਿਰ ਤੁਹਾਨੂੰ ਕੀ ਲੱਗਦਾ ਕਾਰਨ ਕੀ ਹੈਗਾ ਇਹ?
ਦੇਖੋ ਜੀ, ਇਹਨੂੰ ਨਾ ਰਿਪੀਟ ਬਰੀਡਿੰਗ ਨੂੰ ਖਤਮ ਕਰਨ ਲਈ ਨਾ ਸਾਡੀ ਐਸੋਸੀਏਸ਼ਨ ਨੇ ਬੜਾ ਵੱਡਾ ਉਪਰਾਲਾ ਕੀਤਾ ਹੈਗਾ। ਸਾਡੀ PDS PDFA ਸੰਸਥਾ ਹੈਗੀ ਹੈ, ਉਹਨਾਂ ਨੇ ਸਪੈਸ਼ਲ ਜਿਹੜੇ ਗਾਇਨੀ ਦੇ ਡਾਕਟਰ ਹੈਗੇ ਆ, ਵਧੀਆ ਜਿਹੜੀਆਂ ਅਲਟਰਾਸਾਊਂਡ ਮਸ਼ੀਨਾਂ ਹੈਗੀਆਂ, ਉਹ ਫਾਰਮ 'ਤੇ ਹੀ ਜਾ ਕੇ ਫਾਰਮਰ ਦੀਆਂ ਗਾਈਆਂ ਨੂੰ ਚੈੱਕਅਪ ਕਰਕੇ ਉਹਦੀ ਫਰਟੀਲਿਟੀ ਦਾ ਕਾਰਨ ਕੀ ਹੈਗਾ ਉਹ ਦੱਸ ਕੇ ਕਾਫੀ ਹੱਦ ਤੱਕ ਉਹ ਕੰਟਰੋਲ ਕਰ ਦਿੰਦੇ ਹੈਗੇ ਆ।
ਜੀ। ਠੀਕ ਹੈ। ਸੋ ਮਤਲਬ ਤੁਹਾਨੂੰ ਉੱਥੋਂ ਪਤਾ ਲੱਗ ਜਾਂਦਾ ਹੈਗਾ ਵੀ ਆਪਾਂ ਕਿੱਦਾਂ ਕਰਨਾ ਹੈਗਾ।
ਹਾਂਜੀ, ਬਿਲਕੁਲ ਬਿਲਕੁਲ। ਹੁਣ ਕਾਫੀ ਕਾਫੀ ਸੁੱਖ ਸਹੂਲਤਾਂ ਹੋ ਗਈਆਂ ਵੀ ਕੋਈ ਐਡੀ ਵੱਡੀ ਨਹੀਂ ਔਖਾ ਹੈਗਾ ਡੇਅਰੀ ਨੂੰ ਕਰਨਾ।
ਹੂੰ ਹੂੰ ਠੀਕ ਹੈ। ਸੋ ਹਰਪ੍ਰੀਤ ਜੀ, ਹੁਣ ਆਪਾਂ ਗੱਲ ਕਰਾਂਗੇ ਜਿੱਦਾਂ 250 ਐਨੀਮਲ ਤੁਹਾਡੇ ਕੋਲ ਹੈਗਾ ਹੈ, ਸੋ ਇਹਨਾਂ ਨੂੰ ਫਿਰ ਤੁਸੀਂ ਕਿਸ ਤਰੀਕੇ ਨਾਲ ਵੰਡਿਆ ਹੋਇਆ ਵੀ ਕਿੱਦਾਂ ਅਲੱਗ-ਅਲੱਗ ਪੈਨ ਬਣਾਏ ਹੋਏ ਆ ਜਾਂ ਕਿਸ ਤਰੀਕੇ ਨਾਲ ਹੈ?
ਹਾਂਜੀ, ਦੇਖੋ ਜੀ, ਇਹਦੇ ਵਿੱਚ ਨਾ ਸਾਡੇ ਦੋ ਸ਼ੈੱਡ ਹੈਗੇ ਆ।
ਜੀ।
ਜਿਹੜਾ ਸ਼ੈੱਡ ਦੇ ਵਿੱਚ ਆਪਾਂ ਹੁਣ ਰੁਕੇ ਹੋਏ ਆ, ਇਹਦੇ ਵਿੱਚ ਜਿਹੜੇ 4 ਜਾਂ 5 ਪੈਨ ਹੈਗੇ ਆ, ਉਹ ਮੰਨ ਲਓ ਸਾਰੇ ਹੀਫਰ ਹੀ ਹੈ।
ਹੂੰ। ਅੱਛਾ ਜੀ।
ਅਲੱਗ-ਅਲੱਗ ਏਜ ਵਾਈਜ਼ ਦੇ ਵਿੱਚ ਉਹਨਾਂ ਦੀ ਗਰੁੱਪਿੰਗ ਕੀਤੀ ਹੋਈ ਹੈ ਜੀ।
ਹੂੰ ਹੂੰ।
ਇਹਦੇ ਵਿੱਚ ਲਗਭਗ 120 ਤੋਂ ਪਲੱਸ ਨੀਅਰ ਅਬਾਊਟ ਹੀਫਰ ਹੈਗੇ ਆ।
ਅੱਛਾ, ਠੀਕ ਹੈ।
ਹਾਂਜੀ,
ਸੋ ਜਿਹੜੇ ਐਨੀਮਲ ਵਾਲਾ ਹੈਗਾ ਉਹਨਾਂ ਦਾ ਤੁਸੀਂ ਅਲੱਗ ਬਣਾ ਦਿੰਦੇ ਹੋ? ਸੋ ਇਹਦੇ ਵਿੱਚ ਠੀਕ ਹੈ।
ਹਾਂ, ਜੇ ਮਿਲਕਿੰਗ ਵਾਲਿਆਂ ਦਾ ਅਲੱਗ ਸ਼ੈੱਡ ਹੈ ਜੀ, ਤਾਂ ਇਹ ਜਿਹੜੇ ਨਾਨ ਮਿਲਕਿੰਗ ਐਨੀਮਲ ਹੈ, ਜਿਵੇਂ ਹੀਫਰ ਸਾਰੇ ਹੈਗੇ ਆ, ਉਹ ਅਲੱਗ ਹੈ ਜੀ।
ਹੂੰ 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 ਹੂੰ। ਜੀ, ਠੀਕ ਹੈ। ਸੋ ਇਹਦੇ ਵਿੱਚ ਫਿਰ ਜਦੋਂ ਆਪਾਂ ਇਹਨਾਂ ਦੀ ਖੁਰਾਕ ਦੀ ਗੱਲ ਕਰਦੇ ਹਾਂ ਕਦੇ ਨਾ ਕਦੇ, ਸੋ ਉਹਦੇ ਵਿੱਚ ਖੁਰਾਕ ਦੇ ਵਿੱਚ ਵੀ ਫਿਰ ਇਹਨਾਂ ਦਾ ਅਲੱਗ-ਅਲੱਗ ਹੁੰਦੀ ਹੈ ਜਾਂ ਸੇਮ ਚੱਲਦਾ, ਕਿਵੇਂ ਚੱਲਦਾ?
ਹਾਂਜੀ, ਬਿਲਕੁਲ ਜੀ, ਏਜ ਵਾਈਜ਼ ਹੁੰਦੀ ਹੈ। ਸ਼ੁਰੂ 'ਚ ਕਾਫ ਸਟਾਰਟਰ ਮਿਲਕ ਦੇ ਨਾਲ ਚੱਲਦਾ ਜੀ, ਫਿਰ ਜਦੋਂ 5 ਕੁ ਮਹੀਨੇ ਦੇ ਹੋ ਜਾਂਦੇ ਫਿਰ ਗਰੋਵਰ ਸਟੇਜ ਵਾਲਾ ਫੀਡ ਚੱਲਦਾ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਜਿਵੇਂ ਯੰਗ ਹੋ ਜਾਂਦੀਆਂ ਫਿਰ ਹੀਫਰ ਵਾਲਾ ਜਿਹੜਾ ਫੀਡ ਹੈਗਾ ਉਹ ਸੂਣ ਤੋਂ 1 ਮਹੀਨਾ ਪਹਿਲਾਂ ਤੱਕ ਚੱਲਦਾ।
ਠੀਕ ਹੈ। ਸੋ ਇਹਨਾਂ ਨੂੰ ਫਿਰ ਤੁਸੀਂ ਦੁੱਧ ਤੇ ਰੱਖਦੇ ਹੋ ਜਾਂ ਅੱਜ ਕੱਲ੍ਹ ਮਿਲਕ ਰਿਪਲੇਸਰ ਜਿਹੜਾ ਹੈਗਾ ਉਹਦੇ?
ਨਹੀਂ ਜੀ, ਮੈਂ ਅੱਜ ਤੱਕ ਜਿਹੜਾ ਨਾ ਮਿਲਕ ਰਿਪਲੇਸਰ ਯੂਜ਼ ਨਹੀਂ ਕੀਤਾ। ਅਸੀਂ ਜਿੰਨੇ ਵੀ ਕਾਫ ਆ ਉਹ ਮਿਲਕ ਦੇ ਉੱਪਰ ਹੀ ਰੱਖਦੇ ਹਾਂ।
ਅੱਛਾ, ਠੀਕ ਹੈ। ਮਾਂ ਦਾ ਦੁੱਧ ਹੀ ਪਿਲਾਉਂਦੇ ਹੋ ਤੁਸੀਂ ਮਿਲਕ ਰਿਪਲੇਸਰ ਦੇ?
ਉਹ ਵੀ ਅਸੀਂ ਪਾਸਚਰਾਈਜ਼ ਮਿਲਕ ਦਿੰਦੇ ਹਾਂ।
ਹੂੰ ਹੂੰ ਹੂੰ।
ਮਿਲਕ ਨੂੰ ਪਹਿਲਾਂ ਬੋਇਲ ਕੀਤਾ ਜਾਂਦਾ ਅਤੇ ਉਸ ਤੋਂ ਬਾਅਦ ਉਹਨੂੰ ਬੋਡੀ ਟੈਂਪਰੇਚਰ 'ਤੇ ਕਰਕੇ ਬੱਚਿਆਂ ਨੂੰ ਪਿਲਾਇਆ ਜਾਂਦਾ।
ਠੀਕ ਹੈ। ਠੀਕ ਹੈ, ਠੀਕ ਹੈ। ਉਹਦਾ ਕੀ ਫਾਇਦਾ ਹੈਗਾ ਜਿਵੇਂ ਆਪਾਂ ਇੱਕ ਤਾਂ ਤਾਜ਼ਾ ਦੇ ਦਿੰਦੇ ਹਾਂ?
ਉਹ ਦੇਖੋ ਜੀ, ਉਹਦੇ ਵਿੱਚ ਜਿੰਨੀ ਵੀ ਕੋਈ ਆਪਣੇ ਵੱਡੇ ਹਾਰਟ ਦੇ ਵਿੱਚ ਕੋਈ ਡਿਸੀਜ਼ ਹੈਗੀ ਆ, ਆਪਾਂ ਨੂੰ ਨਹੀਂ ਪਤਾ ਹੈਗਾ, ਉਹ ਅੱਗੇ ਟਰਾਂਸਮਿਟ ਨਹੀਂ ਹੁੰਦੀ ਹੈਗੀ ਕਾਫ ਦੇ ਵਿੱਚ।
ਹੂੰ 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 ਹੂੰ। ਠੀਕ ਹੈ। ਸੋ ਇਹ ਬਿਮਾਰੀਆਂ ਤੋਂ ਬਚਾ ਰਹਿੰਦੇ ਹੈਗੇ।
ਹਾਂ, ਜਦੋਂ ਦੁੱਧ ਨੂੰ ਆਪਾਂ ਪਾਸਚਰਾਈਜ਼ ਕਰ ਲੈਂਦੇ ਹਾਂ, ਉਹ ਇੱਕ ਅੰਮ੍ਰਿਤ ਰੂਪੀ ਹੋ ਜਾਂਦਾ ਦੁੱਧ, ਉਹਦੇ ਵਿੱਚ ਜਿੰਨੇ ਵੀ ਮਾੜੇ ਬੈਕਟੀਰੀਆ ਹੈਗੇ ਸਭ ਕਿੱਲ ਹੋ ਜਾਂਦੇ ਆ।
ਹੂੰ। ਠੀਕ ਹੈ। ਠੀਕ ਹੈ ਜੀ। ਸੋ ਇਹਦੇ ਵਿੱਚ ਫਿਰ ਜਦੋਂ ਆਪਾਂ ਦੁੱਧ ਇਹਦੇ ਚੋਂ ਕੱਢਦੇ ਹੋ ਤੁਸੀਂ ਪਸ਼ੂਆਂ ਦੇ ਵਿੱਚੋਂ, ਸੋ ਹੁਣ ਉੱਥੇ ਤੁਸੀਂ ਕਿਸ ਤਰੀਕੇ ਨਾਲ ਮਿਲਕਿੰਗ ਕਿੱਦਾਂ ਕਰਦੇ ਹੋ? ਪਾਰਲਰ ਬਣੇ ਆ ਜਾਂ ਕਿਸ ਤਰੀਕੇ ਦੀ ਮਿਲਕਿੰਗ ਹੈ?
ਹਾਂਜੀ, ਉਹ ਪਾਰਲਰ ਬਣਿਆ ਹੋਇਆ ਸਾਹਮਣੇ, ਉਹ ਤੁਹਾਨੂੰ ਦਿਖਾਉਂਦੇ ਆ।
ਠੀਕ ਹੈ। ਠੀਕ ਹੈ।
ਅਤੇ ਉੱਥੇ ਜਿਹੜੇ ਐਨੀਮਲ ਹੈਗੇ ਆ, 12 ਐਨੀਮਲ ਦੀ ਮਿਲਕਿੰਗ ਐਟ ਏ ਟਾਈਮ ਹੁੰਦੀ ਹੈ ਅਤੇ ਉਹ ਦੁੱਧ ਜਿਹੜਾ ਸਿੱਧਾ BMC ਵਿੱਚ ਆ ਜਾਂਦਾ।
ਠੀਕ ਹੈ। BMC ਜਾਂਦਾ। ਉਸ ਤੋਂ ਬਾਅਦ ਜਦੋਂ ਗੱਡੀ ਆਉਂਦੀ ਹੈ, ਇੱਕ ਟਾਈਮ ਆਉਂਦੀ ਕਿ ਦੋ ਟਾਈਮ, ਕਿਵੇਂ?
ਗੱਡੀ ਦਿਨ ਦੇ ਵਿੱਚ ਇੱਕ ਵਾਰ ਆਉਂਦੀ ਹੈ।
ਇੱਕ ਵਾਰ ਆਉਂਦੀ ਹੈਗੀ ਹੈ।
ਹਾਂਜੀ
ਉਸ ਤੋਂ ਬਾਅਦ ਫਿਰ ਉਹ ਤੁਸੀਂ ਭੇਜ ਦਿੰਦੇ ਹੋ।
ਹਾਂਜੀ।
ਠੀਕ ਹੈ। ਸੋ ਇੱਕ ਜਿਹੜੇ ਇਹ ਜਦੋਂ ਆਪਾਂ ਸ਼ੈੱਡ ਦੀ ਗੱਲ ਕਰਦੇ ਹਾਂ, ਹੁਣ ਸ਼ੈੱਡ ਬਣੇ ਆ, ਲੋਕ ਸ਼ੁਰੂਆਤ ਦੇ ਵਿੱਚ ਬਹੁਤ ਲੋਕ ਦੇਖਦੇ ਹੈਗੇ ਵੀ ਸ਼ੁਰੂ ਕਰਨਾ ਹੈਗਾ, ਕੋਈ ਲੋਨ ਵੱਲ ਨੱਠਦਾ ਹੈਗਾ, ਕੋਈ ਕੁਛ ਕਰਦਾ ਹੈਗਾ। ਸੋ ਤੁਸੀਂ ਮਤਲਬ ਕਿਸ ਤਰੀਕੇ ਦੇ ਨਾਲ ਸ਼ੁਰੂ ਕੀਤਾ ਸੀਗਾ?
ਨਹੀਂ, ਲੋਨ ਬਹੁਤ ਵਧੀਆ ਹੈਲਪਫੁਲ ਹੈਗਾ ਜਿਹੜੇ ਬੰਦਿਆਂ ਨੇ ਕੰਮ ਕਰਨਾ ਅਤੇ ਉਹਨੂੰ ਮੰਨ ਲਓ ਵੀ 100% ਜਿਹੜਾ ਹੈਗਾ ਬਿਜ਼ਨਸ ਉੱਪਰ ਹੀ ਇੰਪਲਾਈ ਕਰਨਾ ਚਾਹੀਦਾ ਵੀ ਜਿੰਨਾ ਵੀ ਲੋਨ ਹੈਗਾ ਉਹ ਜਿਸ ਪਰਪਜ਼ ਲਈ ਲਿਆ ਉਸ ਪਰਪਜ਼ ਲਈ ਯੂਜ਼ ਕਰਨਾ।
ਹੂੰ। ਠੀਕ ਹੈ।
ਅਸੀਂ ਖੁਦ ਲੋਨ ਲੈਂਦੇ ਨੇ, 2-3 ਵਾਰੀ ਅਸੀਂ ਲੋਨ ਲਿਆ ਸੀਗਾ ਜਦੋਂ ਡੈਰੀ ਨੂੰ ਅਸੀਂ ਸ਼ੁਰੂਆਤ ਕੀਤੀ ਹੈ ਅਤੇ ਕੋਈ ਸਕਸੈਸਫੁਲ ਲੋਨ ਉਤਰ ਜਾਂਦਾ, ਕੋਈ ਐਡੀ ਵੱਡੀ ਗੱਲ ਨਹੀਂ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਤੁਸੀਂ ਫਿਰ ਟ੍ਰੇਨਿੰਗ ਵਗੈਰਾ ਲੈ ਕੇ ਪ੍ਰੋਪਰ ਹੈ ਨਾ, ਜਿਹੜਾ ਆਪਣਾ ਕਿੱਥੋਂ ਲਈ ਸੀਗੀ ਟ੍ਰੇਨਿੰਗ ਫਿਰ ਤੁਸੀਂ?
ਬਿਲਕੁਲ ਜੀ। ਮੈਂ 3-4 ਜਗ੍ਹਾ ਤੋਂ ਟ੍ਰੇਨਿੰਗ ਲਿੱਤੀ ਹੈਗੀ ਹੈ ਅਤੇ ਉਹਦੇ ਨਾਲ ਨਾਲ ਫਿਰ ਆਪ ਦਾ ਹੁਣ ਲਾਈਫ ਦਾ ਬਹੁਤ ਐਕਸਪੀਰੀਅੰਸ ਹੈਗਾ ਜੀ 25-26 ਸਾਲ ਦਾ।
ਜੀ। ਹੂੰ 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 ਠੀਕ ਹੈ। ਸੋ ਤੁਸੀਂ ਇਹ ਜਿਹੜੇ ਟ੍ਰੇਨਿੰਗ ਸੈਂਟਰ ਆਪਣੇ PDDB ਦੇ ਬਣੇ ਆ ਇਹਨਾਂ ਤੋਂ?
ਹਾਂਜੀ ਹਾਂਜੀ ਹਾਂਜੀ, ਉਹਨਾਂ 'ਚ ਪਹਿਲਾਂ ਪਹਿਲਾਂ ਟ੍ਰੇਨਿੰਗ ਲਿੱਤੀ ਹੈਗੀ ਉਹਨਾਂ 'ਚ।
ਅੱਛਾ ਜੀ। ਕਿੰਨੇ ਸੰਨ 'ਚ ਲਈ ਸੀਗੀ ਜਦੋਂ ਕੋਈ?
ਇਹ ਤਾਂ ਬਹੁਤ ਪੁਰਾਣੀ ਹੈ ਜੀ, ਨੀਅਰ ਅਬਾਊਟ ਮੈਂ 2000 ਦੇ ਨੀਅਰ ਅਬਾਊਟ ਲਈ ਹੈਗੀ।
ਅੱਛਾ, 2000 ਦੇ ਨੇੜੇ ਨੇੜੇ।
ਹਾਂਜੀ ਹਾਂਜੀ
ਠੀਕ ਹੈ। ਉਹਦੇ ਸਿਰ 'ਤੇ ਫਿਰ ਤੁਸੀਂ ਲੋਨ ਤੇ ਹੈ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਇੱਕ ਇਹਨਾਂ ਵਿੱਚ ਜਿਹੜੀਆਂ ਆਪਾਂ ਗੱਲ ਕਰਦੇ ਹਾਂ ਹੁਣ ਪਸ਼ੂਆਂ ਦੇ ਵਿੱਚ ਮੂੰਹ ਖੁਰ, ਗਲ ਘੋਟੂ, ਬਰੂਸੀਲੋਸਿਸ।
ਹਾਂ, ਉਹ ਦੇਖੋ ਜੀ, ਜਿਹੜਾ dairy farming, successful dairy farming ਦਾ ਇੱਕ ਫੰਡਾ ਹੈਗਾ, ਉਹਦੇ ਵਿੱਚ ਆਪਾਂ ਨੂੰ ਵੈਕਸੀਨੇਸ਼ਨ ਚੇਨ ਜਿਹੜੀ ਪ੍ਰੋਪਰ ਬਣਾ ਕੇ ਰੱਖਣੀ ਪੈਂਦੀ ਹੈ।
ਹੂੰ।
ਉਹਦੇ ਵਿੱਚ ਬਿਲਕੁਲ ਵੀ ਆਪਾਂ ਅਣਗੌਲਾ ਨਹੀਂ ਕਰ ਸਕਦੇ, ਕਿਉਂਕਿ ਜਿਹੜੀਆਂ ਵੈਕਸੀਨੇਸ਼ਨ ਹੈ ਜੇ ਉਹ ਆਪਣਾ ਥੰਮ ਰੂਲ ਨੂੰ ਅਪਲਾਈ ਕਰਾਂਗੇ ਆਪਣੇ ਫਾਰਮ ਦੇ ਉੱਪਰ ਅਤੇ ਤਾਂ ਹੀ ਆਪਾਂ ਜਿਹੜੀਆਂ ਬਿਮਾਰੀਆਂ ਤੋਂ ਬਚੇ ਰਹਾਂਗੇ, ਕਿਉਂਕਿ ਇੰਨੀ ਵਧੀਆ ਬਰੀਡ ਡਿਵੈਲਪ ਕਰਕੇ ਅਗਰ ਆਪਾਂ ਕੋਈ ਵੈਕਸੀਨੇਸ਼ਨ ਨਹੀਂ ਲਾਉਂਦੇ ਜਾਂ ਉਹ ਡਿਸੀਜ਼ ਆਪਾਂ ਨੂੰ ਘੇਰ ਲੈਂਦੀ ਹੈ ਅਤੇ ਉਹ ਇੱਕ ਵਾਰ ਆਪਾਂ ਬਹੁਤ ਵੱਡੇ ਲੋਸ ਦੇ ਵਿੱਚ ਚੱਲ ਜਾਂਦੇ।
ਠੀਕ ਹੈ। ਹੂੰ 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 ਠੀਕ ਹੈ। ਸੋ ਇਹਨਾਂ ਨੂੰ ਫਿਰ ਉਮਰ ਦੇ ਹਿਸਾਬ ਨਾਲ ਕਦੋਂ ਕਦੋਂ ਕੀ ਕੀ ਵੈਕਸੀਨ ਹੁੰਦੀ ਹੈਗੀ ਇੱਥੇ?
ਹਾਂ, ਇਹ ਦੇਖੋ ਜੀ, ਜਿਹੜੇ ਬਰਥ ਤੋਂ ਇਮੀਡੀਏਟ ਜਿਹੜੀ ਆ 3 ਮਹੀਨੇ 'ਤੇ ਪਹਿਲੀ ਵੈਕਸੀਨੇਸ਼ਨ ਹੁੰਦੀ ਹੈ, ਜਿਹਦੇ ਵਿੱਚ ਅਸੀਂ FMD ਦੀ ਕਰਦੇ ਹਾਂ, ਉਸ ਤੋਂ ਬਾਅਦ ਉਹਦੀ ਬੂਸਟਰ ਡੋਜ਼ ਦਿੰਦੇ ਹਾਂ, HS ਦੀ ਵੈਕਸੀਨੇਸ਼ਨ ਹੁੰਦੀ ਹੈ, ਤਾਂ ਨਾਲ ਬਰਸੈਲਾ ਦੀ ਜਿਹੜੀ 8 ਮਹੀਨੇ ਤੱਕ ਜਿਹੜੀ ਹੈ ਏਜ ਦੀਆਂ ਵੱਛੀਆਂ ਨੂੰ ਵੈਕਸੀਨੇਸ਼ਨ ਹੁੰਦੀ ਹੈ, HS ਦੀ ਹੁੰਦੀ ਹੈ ਅਤੇ BQO ਦੀ ਹੋ ਗਈ, ਲੰਪੀ ਸਕਿਨ ਦੀ ਹੋ ਗਈ।
ਜੀ। ਹੂੰ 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 ਹੂੰ
ਇਸ ਤਰ੍ਹਾਂ ਕੋਈ ਵੀ ਜਿਹੜੀ ਵੈਕਸੀਨੇਸ਼ਨ ਹੈ ਉਹਨੂੰ ਅਸੀਂ ਪ੍ਰੋਪਰ ਚੇਨ ਨੂੰ ਮੇਨਟੇਨ ਕਰਦੇ ਹਾਂ, ਅਤੇ ਉਹਨੂੰ ਹਰ ਸਾਲ ਦੇ ਵਿੱਚ ਜਿੰਨੇ ਵਾਰ ਸਾਨੂੰ ਜ਼ਰੂਰਤ ਪੈਂਦੀ ਹੈ ਜੋ ਮਾਹਰ ਦੀ ਗਾਈਡੈਂਸ ਦੇ ਅਨੁਸਾਰ ਉਹ ਕਰਦੇ ਰਹਿੰਦੇ।
ਮੇਨਟੇਨ ਰੱਖਦੇ ਹੋ ਤਾਂ ਕਿ ਫਾਰਮ ਤੁਹਾਡਾ ਠੀਕ ਰਹੇ, ਹੈ ਨਾ? ਹੂੰ ਹੂੰ ਕਰਦੇ ਰਹਿੰਦੇ ਹੋ।
ਡੀਵਰਮਿੰਗ ਪ੍ਰੋਪਰ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ। ਸੋ ਇੱਕ ਜਿਹੜੀ ਆਪਾਂ ਹੁਣ ਬਿਮਾਰੀਆਂ ਦੀ ਗੱਲ ਕੀਤੀ ਹੈਗੀ ਹੈ ਡਿਵਰਮਿੰਗ ਦੇ ਵਿੱਚ, ਸੋ ਇਹਦੇ ਕਿਤੇ ਨਾ ਕਿਤੇ ਹੁਣ ਆਪਾਂ ਵੈਕਸੀਨ ਕਰਤੀ, ਚਲੋ ਡਿਵਰਮਿੰਗ ਕਰਤੀ ਹੈਗੀ ਹੈ, ਜਾਂ ਆਪਾਂ ਉਹਨਾਂ ਨੂੰ ਜਿਹੜੀਆਂ ਵੀ ਹੋਰ ਬਿਮਾਰੀਆਂ ਤੋਂ ਬਚਾਅ ਦੇ ਲਈ ਰੱਖਦੇ ਹਾਂ, ਪਰ ਕਿਤੇ ਨਾ ਕਿਤੇ ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਵੀ ਤੁਸੀਂ ਸਾਈਲੇਜ ਵਗੈਰਾ ਆਪਦੇ ਪਸ਼ੂ ਨੂੰ ਦੇ ਰਹੇ ਹੋ, ਹੈ ਨਾ? ਸੋ ਲੋਕ ਕਈ ਵਾਰੀ ਗਲਤੀ ਕਰਦੇ ਆ ਤੇ ਆਪਾਂ ਫੰਗਸ ਲੱਗੀ ਵਾਲੀ ਚੀਜ਼ ਕੋਈ ਪਸ਼ੂ ਨੂੰ ਦੇਤੀ ਜਾਂ ਕੁਛ, ਉਹਦੇ ਨਾਲ ਪਸ਼ੂ ਬਿਮਾਰ ਹੁੰਦਾ। ਉੱਥੇ ਤੁਹਾਡਾ ਕੀ ਮਤਲਬ ਕਿਵੇਂ ਰੱਖਦੇ ਹੋ?
ਤੁਹਾਨੂੰ ਇਹ ਵੀ ਸਾਈਲੇਜ ਪਿੱਟ ਵੀ ਦਿਖਾਵਾਂਗੇ, ਕਿਉਂਕਿ ਜਿਹੜਾ ਸਾਈਲੇਜ ਹੈਗਾ ਇਹ ਇੱਕ dairy farm ਦੀ ਜਿਹੜੀ ਬੈਕ ਬੋਨ ਹੈਗੀ ਆ, ਰੀੜ੍ਹ ਦੀ ਹੱਡੀ ਇਹਨੂੰ ਕਿਹਾ ਜਾਂਦਾ dairy farm ਦੀ, ਅਤੇ ਇਸ ਤੋਂ ਬਿਨਾਂ ਜਿਹੜੀ ਡੇਅਰੀ ਚੱਲਣੀ ਬਹੁਤ ਔਖਾ ਕੰਮ ਆ।
ਜੀ। ਹੂੰ ਹੂੰ ਜੀ। ਠੀਕ ਹੈ।
ਜਿਹੜਾ ਸਾਈਲੇਜ ਹੈ ਉਹਦੀ ਸੰਭਾਲ ਇੰਨੀ ਕੁ ਜ਼ਰੂਰੀ ਹੈ ਜਿੰਨੀ ਕੁ ਆਪਾਂ ਆਪਣਾ ਅੱਛਾ ਫੂਡ ਖਾਂਦੇ ਹਾਂ, ਉਸ ਤਰੀਕੇ ਨਾਲ ਆਪਾਂ ਇਹਨੂੰ ਸੰਭਾਲ ਕੇ ਰੱਖਦੇ ਹਾਂ।
ਹੂੰ ਹੂੰ
ਅਤੇ ਬਹੁਤ ਵਧੀਆ ਸਾਈਲੇਜ ਪਿੱਟ ਬਣੇ ਹੋਏ ਆ, ਨੀਚੋਂ ਵੀ ਪੱਕੇ ਆ, ਸਾਈਡਾਂ ਤੋਂ ਵੀ ਪੱਕੇ ਹੋਏ ਆ, ਉੱਪਰ ਡਬਲ ਪੋਲੀਥੀਨ ਕਵਰ ਕੀਤਾ ਹੋਇਆ।
ਹੂੰ ਠੀਕ ਹੈ। ਉਹ ਕਿੰਨੀ ਕਿੰਨੀ ਫਿਰ ਤੁਸੀਂ 250 ਪਸ਼ੂਆਂ ਲਈ ਕਿੰਨੇ ਵਾਰੀ ਦਾ ਸਾਈਲੇਜ ਇੱਕ ਵਾਰੀ ਤਿਆਰ ਕਰਦੇ ਹੋ?
ਹਾਂਜੀ, ਅਸੀਂ 100 ਕੁ ਏਕੜ ਦਾ ਸਾਈਲੇਜ ਜਿਹੜਾ ਹੈਗਾ 90 ਏਕੜ ਦਾ ਉਹ ਪਾਉਂਦੇ ਸੀ।
ਸੋ ਸਾਰਾ ਸਾਲ ਚੱਲਦਾ ਫਿਰ ਉਹਦੇ ਚ ਬਾਅਦ ਚ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ?
ਸਾਰਾ ਸਾਲ ਚੱਲਦਾ ਜੀ। ਨਹੀਂ ਜੀ ਨਹੀਂ, ਉਹ ਪ੍ਰੋਪਰ ਇੱਕ ਵਾਰੀ ਪੈਕਿੰਗ ਹੋ ਜਾਂਦੀ ਹੈ, ਫਿਰ ਫਰਮੈਂਟੇਸ਼ਨ ਹੁੰਦੀ ਰਹਿੰਦੀ ਹੈ, ਲੋੜ ਅਨੁਸਾਰ ਉਹ ਡੇਲੀ ਦੀ ਡੇਲੀ ਕਟਿੰਗ ਹੋ ਕੇ ਚੱਲਦਾ ਰਹਿੰਦਾ ਜੀ।
ਠੀਕ ਹੈ। ਸੋ ਇਹਨਾਂ ਲਈ ਫਿਰ ਤੁਸੀਂ ਗ੍ਰੀਨ ਫੋਡਰ ਜਿਹੜਾ ਹੈਗਾ ਜਾਂ ਕੁਛ?
ਦੇਖੋ, ਵੱਡੇ ਡੇਅਰੀ ਫਾਰਮਾਂ ਦੇ ਵਿੱਚ ਨਾ ਗ੍ਰੀਨ ਉਪਲਬਧ ਕਰਾਉਣਾ ਬਹੁਤ ਮੁਸ਼ਕਲ ਕੰਮ ਹੈ।
ਠੀਕ ਹੈ।
ਸਰਦੀ ਦੇ ਵਿੱਚ ਦਿਨ ਛੋਟੇ ਹੁੰਦੇ ਆ, ਫਿਰ ਬਾਰਿਸ਼ ਦੇ ਦਿਨ ਆ ਜਾਂਦੇ ਆ, ਉੱਥੇ ਜਿਹੜਾ ਡੇਲੀ ਖੇਤਾਂ ਦੇ ਵਿੱਚੋਂ ਕੱਟ ਕੇ ਲਿਆ ਕੇ ਉਹ ਔਖਾ ਕੰਮ ਹੈਗਾ। ਸਾਈਲੇਜ ਇੱਕ ਬੈਸਟ ਡਾਈਟ ਹੈ।
ਬੈਸਟ ਡਾਈਟ ਹੈਗਾ, ਠੀਕ ਹੈ।
ਹਾਂਜੀ
ਸੋ ਇੱਕ ਅੱਜ ਕੱਲ੍ਹ ਦੇਖਦੇ ਹਾਂ ਵੀ ਫਾਰਮਾਂ 'ਤੇ ਨਾ ਬਾਇਓਗੈਸ ਪਲਾਂਟ ਦਾ ਬਹੁਤ ਵੱਡਾ ਰੋਲ ਹੈਗਾ ਜਾਂ ਆਪਾਂ ਕਰਦੇ ਹਾਂ।
ਹਾਂਜੀ ਹਾਂਜੀ, ਹੈਗੀ ਸਮੇਂ ਦੀ ਲੋੜ ਹੈਗੀ ਹੈ ਜੀ।
ਅੱਛਾ ਜੀ, ਤੁਹਾਡੇ ਫਾਰਮ 'ਤੇ ਵੀ ਹੈਗਾ ਇਹ ਕਿਵੇਂ?
ਦੇਖੋ, ਉਹਦੇ ਲਈ ਪਲਾਨ ਹੈਗਾ, ਅਸੀਂ ਥੋੜ੍ਹਾ ਜਿਹਾ ਜੇ ਡੇਅਰੀ ਨੂੰ ਹੋਰ ਵੱਡਾ ਬਣਾ ਕੇ ਫਾਰਮ, ਫਿਰ ਉਸ ਤਰੀਕੇ ਨਾਲ ਅਸੀਂ ਉਹ ਸੈਟਅਪ ਲਾਵਾਂਗੇ ਕਿ ਸਾਨੂੰ ਅੱਗੇ ਉਹਨੂੰ ਕੋਈ ਤੋੜਨ ਦੀ ਜ਼ਰੂਰਤ ਨਾ ਪਵੇ।
ਠੀਕ ਹੈ, ਇੱਕ ਵਾਰੀ ਮਤਲਬ ਸੈੱਟ ਕਰ ਲਿਆ, ਉਸ ਤੋਂ ਬਾਅਦ।
ਹਾਂ, ਵੀ ਇੱਕ ਵਾਰੀ ਅਸੀਂ ਉਹਨੂੰ ਉਸ ਤਰੀਕੇ ਨਾਲ ਅਪਲਾਈ ਕਰਾਂਗੇ ਵੀ ਉਹ ਲੰਬਾ ਟਾਈਮ ਚੱਲੇ।
ਠੀਕ ਹੈ ਜੀ। ਸੋ ਹਰਪ੍ਰੀਤ ਜੀ, ਆਪਾਂ ਜਿਹੜੇ ਇਹ ਛੋਟੇ ਕਾਫ ਹੈਗੇ ਆ, ਜੇ ਆਪਾਂ ਇੱਕ ਫਾਰਮ ਨੂੰ ਅੱਗੇ ਵਧਾਉਣਾ ਹੋਵੇ, ਕਹਿੰਦੇ ਕਾਫ ਤੁਹਾਡੇ ਜਿਹੜਾ ਹੈਗਾ ਫਿਊਚਰ ਜਿਹੜਾ ਹੈਗਾ ਡਿਸਾਈਡ ਕਰਦਾ ਵੀ ਤੁਸੀਂ ਕਿਸ ਤਰੀਕੇ ਨਾਲ ਤਿਆਰ ਕਰਦੇ ਹੋ, ਕਿਹੜੀ ਨਸਲ ਲੈਂਦੇ ਹੋ। ਤੁਸੀਂ ਆਪਦੇ ਜਿਹੜੇ ਫਾਰਮਰ ਤੇ ਜਿਹੜੇ ਫਾਰਮ ਤੇ ਕਾਫ ਹੈਗੇ ਆ, ਕਿੱਦਾਂ ਤਿਆਰ ਕਰਦੇ ਹੋ ਜਨਮ ਤੋਂ ਬਾਅਦ ਤੋਂ ਲੈ ਕੇ ਇੱਕ ਦੁੱਧ ਵਾਲਾ ਪਸ਼ੂ ਤਿਆਰ ਕਰਨਾ ਹੋਵੇ ਜੀ?
ਇਹ ਦੇਖੋ ਜੀ, ਜਨਮ ਤੋਂ ਬਾਅਦ ਇਹਨਾਂ ਨੂੰ ਨਾ ਕਾਫ ਕੇਜ ਦੇ ਵਿੱਚ ਰੱਖਦੇ ਆ, ਇਹਦੇ ਮੂਹਰੇ ਸਟਾਰਟਰ ਅਤੇ ਪਾਣੀ 24 ਘੰਟੇ ਉਪਲਬਧ ਰਹਿੰਦਾ ਜੀ, ਅਤੇ ਮਾਰਨਿੰਗ ਅਤੇ ਈਵਨਿੰਗ ਇਹਨਾਂ ਨੂੰ ਜਿਹੜਾ ਦੁੱਧ ਉਹ ਪਿਲਾਇਆ ਜਾਂਦਾ।
ਜੀ ਠੀਕ ਹੈ। ਹੂੰ ਹੂੰ ਜੀ, ਇਹ ਉਮਰ ਕਿੰਨੀ ਹੋਊਗੀ ਇਹਨਾਂ ਦੀ ਜੇ ਆਪਾਂ ਗੱਲ ਕਰੀਏ?
ਇਹ 10 ਕੁ ਦਿਨ ਦੀ ਨੀਅਰ ਅਬਾਊਟ ਏਜ ਦੇ ਹੈਗੇ ਆ ਜੀ।
ਠੀਕ ਹੈ।
ਹਾਂਜੀ,
ਸੋ ਫਿਰ ਜਿਹੜਾ ਤੁਸੀਂ ਗੱਲ ਕਰਦੇ ਹੋ ਕਾਫ ਸਟਾਰਟਰ, ਕਿੰਨੇ ਦਿਨ ਤੋਂ ਚਲਾਤਾ ਸੀ ਤੁਸੀਂ?
ਇਹ ਤਾਂ 5-4 ਦਿਨ ਦੀ ਏਜ 'ਤੇ ਰੱਖ ਦਿੰਦੇ ਜੀ ਮੂਹਰੇ, ਫਿਰ ਹੌਲੀ ਹੌਲੀ ਨਾਲ ਨਾਲ ਕੰਜ਼ਿਊਮ ਕਰਨਾ ਸ਼ੁਰੂ ਕਰ ਦਿੰਦੇ ਆ ਜੀ।
ਠੀਕ ਹੈ ਜੀ। ਫਿਰ ਦੁੱਧ ਦਾ ਕੀ ਪ੍ਰੋਸੀਜਰ ਰਹਿੰਦਾ ਹੈਗਾ, ਕਦੋਂ ਪਿਲਾਉਂਦੇ ਹੋ?
ਦੁੱਧ ਮਾਰਨਿੰਗ ਈਵਨਿੰਗ, ਮੰਨ ਲਓ ਵੀ 3 ਲੀਟਰ ਸੁਬਾਹ, 3 ਲੀਟਰ ਸ਼ਾਮ।
ਅੱਛਾ, ਸਿੱਧਾ ਪਸ਼ੂਆਂ ਕੋਲ ਛੱਡਦੇ ਹੋ ਜਾਂ ਬੋਤਲਾਂ ਲੱਗਦੀਆਂ ਕਿਵੇਂ?
ਨਹੀਂ, ਉਹ ਪਾਸਚੁਰਾਈਜ਼ ਮਿਲਕ ਦਿੰਦੇ ਆ ਜੀ ਇਹਨਾਂ ਨੂੰ।
ਅੱਛਾ, ਬੋਤਲਾਂ ਕਰ ਲਾ ਕੇ, ਹੈ ਨਾ ਜੀ।
ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਹੈ। ਸੋ ਇੱਕ ਜਿਹੜਾ ਇਹਨਾਂ ਦਾ ਆਪਾਂ ਪਛਾਣ ਦੀ ਗੱਲ ਕਰੀਏ, ਹੁਣ ਤੁਹਾਡੇ ਕੋਲ 250 ਪਸ਼ੂ ਹੈਗਾ, 250 ਪਸ਼ੂਆਂ ਦੀ ਤੁਹਾਨੂੰ ਪਛਾਣ ਕਿਵੇਂ ਰਹਿੰਦੀ ਹੈ ਵੀ ਅੱਜ ਇਹ ਪਸ਼ੂ ਬਿਮਾਰ ਹੋ ਗਿਆ ਜਾਂ ਕਿਵੇਂ ਹੈ?
ਹਾਂਜੀ। ਉਹਨਾਂ ਦੀ ਆਇਡੈਂਟੀ ਲਈ ਜੀ ਟੈਗ ਲਾਇਆ ਜਾਂਦਾ ਹੈਗਾ ਅਤੇ ਉਹ ਸੀਰੀਅਲ ਵਾਈਜ਼ ਜਿਹੜੇ ਟੈਗ ਲੱਗ ਜਾਂਦੇ ਜੀ।
ਹੂੰ ਹੂੰ
ਹੁਣ ਇਹ ਜਿਹੜੀ ਕਾਫ ਹੈਗੀ, ਇਹਨਾਂ ਨੂੰ ਵੀ ਅੱਗੇ ਟੈਗਿੰਗ ਹੋ ਜਾਊਗੀ ਤਾਂ ਇਹਨਾਂ ਦੀ ਆਇਡੈਂਟੀ ਜਿਹੜੀ ਉਹ ਚੱਲਦੀ ਰਹੂਗੀ।
ਠੀਕ ਹੈ। ਹੂੰ ਹੂੰ ਚੱਲਦੀ ਰਹੂਗੀ, ਠੀਕ ਹੈ।
ਹਾਂਜੀ,
ਸੋ ਉੱਥੋਂ ਫਿਰ ਜਦੋਂ ਮੰਨ ਲਓ ਕੋਈ ਅੱਜ ਇੱਕ ਪਸ਼ੂ ਬਿਮਾਰ ਹੁੰਦਾ ਹੈਗਾ, ਜਾਂ ਤੁਹਾਨੂੰ 250 ਪਸ਼ੂ ਦੇ ਵਿੱਚ ਅੱਜ ਕਿੱਦਾਂ ਪਤਾ ਲੱਗਿਆ ਵੀ ਇਹ ਪਸ਼ੂ ਬਿਮਾਰ ਹੈ, ਜਾਂ ਆਪਾਂ ਜਿਹਦਾ ਟ੍ਰੀਟਮੈਂਟ ਕੀਤਾ ਹੈ ਫਿਰ ਦੁਬਾਰਾ ਕਰਨਾ, ਕਿਵੇਂ ਉਹਦਾ ਰਿਕਾਰਡ ਕਿਵੇਂ ਰੱਖਦੇ ਹੋ?
ਉਹ ਦੇਖੋ ਜੀ, ਉਹ ਨਾ ਫਾਰਮ ਦੇ ਉੱਪਰ ਕੋਈ ਵੱਡੀ ਮੇਜਰ ਪ੍ਰੋਬਲਮ ਨਹੀਂ ਆਉਂਦੀ ਅਤੇ ਉਹ ਸਾਡੀ ਰੂਟੀਨ ਦਾ ਜਿਹੜਾ ਸਾਡਾ ਚੱਕਰ ਰਹਿੰਦਾ ਫਾਰਮ ਦੇ ਉੱਪਰ, ਨਾਲ ਹੀ ਆਪਣੀ ਇੱਥੇ ਰਿਹਾਇਸ਼ ਹੈਗੀ ਹੈ ਅਤੇ ਕੋਈ ਐਸਾ ਇਸ਼ੂ ਨਹੀਂ ਆਉਂਦਾ।
ਹੂੰ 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 ਠੀਕ ਹੈ,
ਜਿਹੜਾ ਵੀ ਸਾਡਾ ਉਹ ਟਰੀਟਮੈਂਟ ਦੇ ਵਿੱਚ ਐਨੀਮਲ ਚੱਲਦਾ, ਉਹ ਸਾਡੀ ਨਿਗਾਹ 'ਚ ਰਹਿੰਦਾ, ਉਹਦਾ ਪ੍ਰੋਪਰ ਟਰੀਟਮੈਂਟ ਕਰਕੇ ਫਿਰ ਹੀ ਉਹਨੂੰ ਜਿਹੜਾ ਮਿਲਕਿੰਗ ਸ਼ੈੱਡ ਦੇ ਵਿੱਚ ਛੱਡਿਆ ਜਾਂਦਾ।
ਨਿਗਾਹ ਜਾਂਦਾ ਹੈ। ਠੀਕ ਹੈ। ਸੋ ਮਤਲਬ ਤੁਸੀਂ ਉਹਦਾ ਪੈਨ ਹੀ ਅਲੱਗ ਕਰ ਦਿੰਦੇ ਹੋ, ਸੋ ਅਲੱਗ ਉੱਥੇ ਟ੍ਰੀਟਮੈਂਟ ਕਰਕੇ ਜਦੋਂ ਠੀਕ ਹੋਇਆ ਫਿਰ ਮੂਵ ਕਰਦੇ ਹੋ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ। ਸੋ ਇਹਦੇ ਵਿੱਚ ਜਿਹੜੀ ਆਪਾਂ ਰਿਕਾਰਡ ਦੀ ਗੱਲ ਕੀਤੀ ਸੀਗੀ ਜੀ, 82 ਲੀਟਰ ਜਿਹੜਾ ਗਾਂ ਨੇ ਬਣਾਇਆ ਹੈਗਾ, ਸੋ ਤੁਸੀਂ ਫਾਰਮ ਤੇ ਉਹ ਕਿਹੜਾ ਬੁੱਲ ਸੀਗਾ ਰਿਕਾਰਡ, ਜਾਂ ਫਾਰਮ ਤੇ ਕਿਹੜੇ ਕਿਹੜੇ ਬੁੱਲ ਦੇ ਤੁਸੀਂ ਯੂਜ਼ ਕਰਦੇ ਹੋ, ਕਿਹੜੀ ਨਸਲ?
ਹਾਂਜੀ, ਅਸੀਂ ਨਾ ਜੀ ਜ਼ਿਆਦਾਤਰ ਨਾ PDFA ਦਾ ਸੀਮਨ ਜਿਹੜਾ ਯੂਜ ਕਰਦੇ ਸੀਗੇ, ਉਹਦੇ ਵਿੱਚ ABS ਦੇ ਬੁੱਲ ਪਹਿਲਾਂ PDFA 'ਚ ਆਉਂਦੇ ਸੀ, ਉਹ ਯੂਜ ਕਰਦੇ ਸੀ।
ਹੂੰ ਹੂੰ
ਹੁਣ ਅਸੀਂ 5 ਕੁ ਸਾਲਾਂ ਤੋਂ ਨਾ ABS ਦਾ ਡਾਇਰੈਕਟ ਸੀਮਨ ਜਿਹੜਾ ਲੈ ਕੇ ਇੰਡੀਆ ਇੰਪੋਰਟਡ ਬੁੱਲ ਆਏ ਹੈਗੇ ਆ, ਉਹ ਯੂਜ਼ ਕੀਤਾ ਸੀਗਾ ਤੇ ਉਹਦੇ ਵਿੱਚੋਂ ਹੀ ਇਹ ABS ਦੇ ਸਟ੍ਰਾਈਕਰ ਦੀ ਜਿਹੜੀ ਡਾਟਰ ਸੀਗੀ, ਜਿਹਨੇ ਆਪਣਾ 82 ਲੀਟਰ ਦੁੱਧ ਜਿਹੜਾ ਦਿੱਤਾ ਹੈਗਾ।
ਸਟ੍ਰਾਈਕਰ ਦੀ ABS ਦੇ,
ਹਾਂ, ਸਟ੍ਰਾਈਕਰ ਦੀ, ਤੇ ਉਹ ਆਪਣਾ ਇੰਡੀਆ ਦਾ ਜਿਹੜਾ ਰਿਕਾਰਡ ਬਣਿਆ ਹੈਗਾ।
ਠੀਕ ਹੈ। ਸੋ ਹੋਰ ਵੀ ਤੁਸੀਂ ਦੱਸ ਰਹੇ ਸੀ ਵੀ ਅਸੀਂ ਹੋਰ ਵੀ ਪਸ਼ੂਆਂ ਨੂੰ ਮਿਲਕਿੰਗ ਦੇ ਮੁਕਾਬਲਿਆਂ 'ਚ ਉਤਾਰਦੇ ਹੋ, ਪਹਿਲਾਂ ਵੀ ਮੁਕਾਬਲੇ ਹੋਏ, ਕਿਹੜੇ ਕਿਹੜੇ ਬੁੱਲ ਦੇ ਮੁਕਾਬਲੇ ਫਿਰ ਮਤਲਬ ਜਿਹੜੇ ਬੁੱਲ ਦੀਆਂ ਉਹ ਹੈਗੀਆਂ ਬੱਚੀਆਂ?
ਹਾਂਜੀ। ਉਹ ਦੇਖੋ ਜੀ, ਪਿਛਲੇ ਸਾਲ ਜਿਹੜੀ ਆਪਣੀ ਫਸਟ ਆਈ ਸੀ ਉਹ CRI Messi ਦੀ ਸੀਗੀ, ਜਿਹਨੇ 75 ਕਿਲੋ ਦੁੱਧ ਦਿੱਤਾ ਸੀਗਾ।
ਅੱਛਾ, ਠੀਕ ਹੈ।
ਉਹ ਵੀ ਆਪਣੀ PDF ਦੇ ਵਿੱਚ ਵਿਨਰ ਹੋਈ, ਫਸਟ ਆਈ ਸੀਗੀ।
ਹੂੰ ਹੂੰ ਹੂੰ
ਤੇ ਇੱਕ ਨਾਲ ਆਪਾਂ ਉਹਦੇ ਫਸਟ ਲੈਕਟੇਸ਼ਨ ਦੇ ਵਿੱਚ ਸੀਗੀ, ਉਹ ਵੀ ਆਪਣੀ ਫਸਟ ਆਈ ਸੀਗੀ।
ਠੀਕ ਹੈ। ਸੋ ਮਤਲਬ ਜ਼ਿਆਦਾਤਰ ਤੁਹਾਡੇ ਫਾਰਮ ਤੇ ABS ਦੇ ਸੀਮਨ ਯੂਜ਼।
ਹਾਂਜੀ, ਮਿਲਕਿੰਗ ਦੇ। ਹਾਂ, ABS ਦਾ ਕਾਫੀ ਸੀਮਨ ਲੱਗ ਰਿਹਾ ਜੀ।
ਠੀਕ ਹੈ। ਸੋ ABS ਦੇ ਸੀਮਨ ਦੀ ਫਿਰ ਜੇ ਆਪਾਂ ਗੱਲ ਕਰਦੇ ਹਾਂ, ਜਦੋਂ ਤੁਹਾਡੇ ਕੋਲ ਸੀਮਨ ਆ ਜਾਂਦਾ ਹੈਗਾ, ਸੋ ਕੋਈ ABS ਦੀ ਟੀਮ ਵਗੈਰਾ ਵੀ ਇੱਥੇ ਕੋਈ ਚੈਕਿੰਗ ਦੇ ਲਈ ਆਉਂਦੀ ਹੈ ਜਾਂ ਕਿੱਦਾਂ?
ਆਉਂਦੇ ਰਹਿੰਦੇ ਜੀ, ਆਉਂਦੇ ਰਹਿੰਦੇ।
ਠੀਕ ਹੈ। ਕਿਆ ਕਿਆ ਦੱਸਦੇ ਆ ਫਿਰ ਉਹ ਇਹਦੇ ਬਾਰੇ?
ਉਹ ਦੇਖੋ, ਜੋ ਆਪਣੇ ਹਾਰਟ ਦੇ ਵਿੱਚ ਕਮੀ ਹੈਗੀ ਹੈ, ਜੇ ਕੋਈ ਫੁੱਟ ਐਂਡ ਲੈਗ ਸਕੋਰ ਦੀ ਕਮੀ ਹੈ ਜਾਂ ਆਪਣੇ ਕੋਈ ਅਡਰ ਦੀ ਕੋਈ ਕਮੀ ਹੈਗੀ ਹੈ, ਤੇ ਫਿਰ ਉਸ ਤਰੀਕੇ ਨਾਲ ਉਹ ਸਾਨੂੰ ਬੁੱਲ ਸੁਜੈਸਟ ਕਰ ਦਿੰਦੇ ਹੈਗੇ।
ਹੂੰ ਹੂੰ ਅੱਛਾ, ਉਹ ਤੁਹਾਡਾ ਐਨੀਮਲ ਦੇਖ ਕੇ ਤੁਹਾਨੂੰ ਗਾਈਡ ਕਰਦੇ ਆ ਵੀ ਇਹ ਆਪਾਂ ਇਹਨਾਂ ਨੂੰ ਸੀਮਨ ਤੁਸੀਂ ਇਹਦਾ ਵਰਤ ਦਿਓ।
ਹਾਂ, ਹਾਂਜੀ।
ਠੀਕ ਹੈ। ਸੋ ਉਹਦੇ ਵਿੱਚ ਫਿਰ ਤੁਹਾਨੂੰ ਕਿਤੇ ਨਾ ਕਿਤੇ ਜੇ ਆਪਾਂ ਗੱਲ ਕਰਦੇ ਹਾਂ, ਜਦੋਂ ਕੋਈ ਆ ਕੇ ਦੱਸਦਾ ਹੈਗਾ, ABS ਦੀ ਟੀਮ ਆਉਂਦੀ ਹੈ ਜਾਂ ਕੁਝ ਹੋਰ ਆਉਂਦਾ ਹੈਗਾ, ਤੁਹਾਨੂੰ ਨਵੇਂ ਵੀ ਰਿਕਮੈਂਡ ਕਰਦੇ ਆ ਜਾਂ ਕਿਸ ਤਰੀਕੇ ਨਾਲ?
ਬਿਲਕੁਲ ਜੀ, ਬਿਲਕੁਲ। ਉਹ ਸਾਨੂੰ ਇਹ ਦੱਸ ਦਿੰਦੇ ਵੀ ਤੁਸੀਂ ਦੋ ਤਰ੍ਹਾਂ ਦਾ ਸੀਮਨ ਜਾਂ ਤਿੰਨ ਤਰ੍ਹਾਂ ਦਾ ਸੀਮਨ ਵੀ ਇਸ ਹਾਰਟ ਦੇ ਵਿੱਚ ਆਹ ਚੀਜ਼ਾਂ ਹੈਗੀਆਂ, ਉਹਨਾਂ ਗਾਈਆਂ 'ਤੇ ਤੁਸੀਂ ਆਹ ਅਪਲਾਈ ਕਰੋ, ਜਿਹਦੇ ਵਿੱਚ ਅਡਰ ਵਧੀਆ ਹੈਗਾ, ਲੈਗ ਫੁੱਟ ਸਕੋਰ ਜਿਹੜਾ ਹੈਗਾ ਉਹ ਕੰਮ ਵੀਕ ਹੈ, ਉੱਥੇ ਅਸੀਂ ਉਸ ਤਰੀਕੇ ਨਾਲ ਕਰਦੇ ਹਾਂ।
ਹੂੰ ਹੂੰ ਠੀਕ ਹੈ। ਸੋ ਸਾਰੇ ਜ਼ਿਆਦਾ ਮੈਨੂੰ ਲੱਗਦਾ ਫਿਰ ਤੁਹਾਡੇ ਫਾਰਮ ਤੇ ਸੈਕਸ ਸੀਮਨ ਦਾ ਪ੍ਰਯੋਗ ਹੁੰਦਾ ਹੈਗਾ, ਕਨਵੈਨਸ਼ਨਲ ਦਾ ਮੈਨੂੰ ਲੱਗਦਾ ਘੱਟ ਗਿਆ।
ਸੈਕਸ ਸੀਮਨ ਦਾ ਕਾਫੀ ਹੁੰਦਾ, ਉਹ ਘੱਟ ਹੁੰਦਾ, ਘੱਟ ਹੁੰਦਾ।
ਠੀਕ ਹੈ ਜੀ। ਹਰਪ੍ਰੀਤ ਜੀ, ਜਿਵੇਂ ਸਾਨੂੰ ਪਤਾ ਹੈਗਾ ਵੀ ਕੋਈ ਵੀ ਕੰਮ ਕਰਦੇ ਹਾਂ ਆਪਾਂ, ਉਹਦੇ ਲਈ ਫੈਮਿਲੀ ਦੀ ਸਪੋਰਟ ਜਿਹੜੀ ਹੈਗੀ ਹੈ ਬਹੁਤ ਜ਼ਰੂਰੀ ਹੁੰਦੀ ਹੈ, ਚਾਹੇ ਕੋਈ ਵੀ ਕਿੱਤਾ ਆਪਾਂ ਕਰਨਾ ਹੋਵੇ।
ਹਾਂਜੀ।
ਸੋ ਤੁਸੀਂ ਤਾਂ ਹੁਣ ਬਹੁਤ ਲੰਬੇ ਸਮੇਂ ਤੋਂ ਪਸ਼ੂਆਂ ਦਾ ਕੰਮ ਕਰ ਰਹੇ ਹੋ, ਸੋ ਇਹਦੇ ਵਿੱਚ ਫੈਮਿਲੀ ਕਿਵੇਂ ਤੁਹਾਡੀ ਸਪੋਰਟ ਕਰਦੀ ਹੈਗੀ ਹੈ ਜਾਂ ਬੱਚੇ ਕਿਵੇਂ ਸਪੋਰਟ ਕਰਦੇ ਹੈਗੇ ਇਸ ਕੰਮ ਦੇ ਵਿੱਚ?
ਦੇਖੋ, ਅਸੀਂ ਨਾ ਥੋੜ੍ਹਾ ਜਿਹਾ ਆਪਣਾ ਜਿਹੜਾ ਰੈਜ਼ੀਡੈਂਸ ਹੈਗਾ ਉਹ ਪਿੰਡ ਅਤੇ ਸ਼ਹਿਰ ਤੋਂ ਦੂਰ ਹੈਗਾ।
ਹੂੰ ਠੀਕ ਹੈ।
ਇੱਥੇ ਫੈਮਿਲੀ ਦੀ ਬਹੁਤ ਵੱਡੀ ਸਪੋਰਟ ਹੈਗੀ ਹੈ ਸਾਨੂੰ, ਕਿਉਂਕਿ ਸਾਰੇ ਮੈਂਬਰ ਜਿਹੜੇ ਆ 24 ਘੰਟੇ ਅਵੇਲੇਬਲ ਹੈ।
ਹੂੰ
ਅਤੇ ਜਿਵੇਂ ਅਸੀਂ ਵੀ ਕਿਤੇ ਨੇ ਕਿਤੇ ਆਉਣਾ ਜਾਣਾ ਹੈਗਾ ਅਤੇ ਮਗਰੋਂ ਫੈਮਿਲੀ ਜਿਹੜੀ ਹੈਗੀ ਆ, ਬੱਚੇ ਆ ਜਾਂ ਮੇਰੇ ਫਾਦਰ ਹੈਗੇ, ਬ੍ਰਦਰ ਹੈਗੇ, ਉਹ ਦੇਖਦੇ ਰਹਿੰਦੇ ਕੰਮ, ਕੋਈ ਐਸਾ ਪ੍ਰੋਬਲਮ ਨਹੀਂ ਹੈਗੀ, ਫੁੱਲ ਸਪੋਰਟ ਹੈ ਜੀ।
ਹੂੰ ਫੁੱਲ ਸਪੋਰਟ, ਠੀਕ ਹੈ।
ਹਾਂਜੀ।
ਸੋ ਇਹਦੇ ਵਿੱਚ ਹੁਣ ਤੁਹਾਡਾ ਪਲਾਨ ਕੀ ਹੈਗਾ? ਜੇ ਆਪਾਂ ਗੱਲ ਕਰੀਏ ਵੀ ਹੁਣ 250 ਪਸ਼ੂ ਤਾਂ ਤੁਹਾਡੇ ਕੋਲ ਹੈਗੇ ਆ, ਹੁਣ ਤੁਹਾਡਾ ਫਿਊਚਰ ਦੇ ਵਿੱਚ ਕੀ ਪਲਾਨ ਹੈਗਾ?
ਹਾਂਜੀ।
ਤੁਸੀਂ ਫਾਰਮ ਨੂੰ ਅੱਗੇ ਵਧਾਉਣ ਬਾਰੇ ਕੀ ਸੋਚ ਰਹੇ ਹੋ?
ਦੇਖੋ ਜੀ, ਉਹ ਟੀਚਾ ਬੜਾ ਵੱਡਾ ਮਿਥਿਆ ਹੋਇਆ ਵੀ ਆਪਾਂ ਇੱਕ ਦਿਨ ਦੇ ਵਿੱਚ ਇੱਕ ਟਰੱਕ ਜਿਹੜਾ ਹੈਗਾ ਆਪਣੇ ਫਾਰਮ ਤੋਂ ਦੁੱਧ ਦਾ ਪ੍ਰੋਡਿਊਸ ਕਰਨਾ।
ਹੂੰ ਇੱਕ ਟਰੱਕ, ਠੀਕ ਹੈ।
ਹਾਂਜੀ, ਉਹ ਲਗਭਗ ਸਾਨੂੰ 400 ਕਰੀਬ ਮਿਲਕਿੰਗ ਗਾਵਾਂ ਚਾਹੀਦੀਆਂ ਉਹਦੇ ਲਈ, ਕਿਉਂਕਿ ਜੇ 400 ਮਿਲਕਿੰਗ ਗਾਵਾਂ ਹੋ, ਉਹਦੇ ਵਿੱਚ ਕੋਈ ਮਿਡ ਲੈਕਟੇਸ਼ਨ, ਕੋਈ ਲੇਟ ਲੈਕਟੇਸ਼ਨ, ਕੋਈ ਪ੍ਰੈਗਨੈਂਟ ਹੁੰਦੀਆਂ, ਅਤੇ ਇਸ ਲਈ ਸਾਨੂੰ 350 400 ਜਿਹੜੇ ਮਿਲਕਿੰਗ ਪਸ਼ੂ ਚਾਹੀਦੇ ਆ।
ਠੀਕ ਹੈ ਜੀ। ਹਾਂ ਹਾਂ ਹਾਂ
ਉਹਦੇ ਨਾਲ ਅਸੀਂ ਇੱਕ 10,000 ਲੀਟਰ ਦਾ ਜਿਹੜਾ ਟਰੱਕ ਹੈਗਾ ਉਹ ਆਪਾਂ ਇੱਕ ਦੁੱਧ ਦਾ ਪੈਦਾ ਕਰ ਸਕਦੇ ਹਾਂ ਡੇਲੀ ਦਾ।
ਠੀਕ ਹੈ। ਠੀਕ ਹੈ, 10,000 ਲੀਟਰ ਦਾ।
ਹਾਂਜੀ,
ਠੀਕ ਹੈ। ਸੋ ਹੁਣ ਜਿਹੜੀ 250 ਦੇ ਵਿੱਚੋਂ ਹੁਣ ਕਿੰਨੀਆਂ ਦੁੱਧ ਵਾਲੀਆਂ ਸੀ?
250 ਦੇ ਵਿੱਚੋਂ ਆਪਣੀਆਂ 100 ਪਲੱਸ ਦੁੱਧ ਵਾਲੀਆਂ ਜੀ।
100 ਪਲੱਸ ਦੁੱਧ ਵਾਲੀਆਂ। ਸੋ ਇਹਦਾ ਮਤਲਬ
ਹਾਂ, ਜਿਹਦੇ ਨਾਲ ਆਪਣਾ 3500-3600 ਲੀਟਰ ਦੁੱਧ ਆਪਣਾ।
ਦੁੱਧ ਹੋ ਜਾਂਦਾ ਹੈਗਾ।
ਹਾਂਜੀ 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 ਇਹਨੂੰ 3 ਗੁਣਾ ਕਰਨਾ ਪਊਗਾ ਜੀ।
ਸੋ ਇਹਦਾ ਮਤਲਬ ਜੇ ਆਪਾਂ 3 ਗੁਣਾ ਕਰਨਾ ਪਊਗਾ ਤੁਹਾਨੂੰ ਫਿਰ, ਠੀਕ ਹੈ।
ਹਾਂਜੀ ਹਾਂਜੀ 900, ਹਾਂ ਹਾਂ, ਬਿਲਕੁਲ ਬਿਲਕੁਲ।
ਮਤਲਬ 900 ਹਜ਼ਾਰ ਪਸ਼ੂ ਤੁਹਾਨੂੰ ਫਾਰਮ ਤੇ ਰੱਖਣਾ ਪਊਗਾ। ਠੀਕ ਹੈ ਜੀ, ਬਹੁਤ ਵੱਡੀ ਸੋਚ ਜਿਹੜੀ ਹੈਗੀ ਹੈ ਤੁਸੀਂ।
ਇਹ ਮੰਨ ਲਓ ਵੀ 700 800 ਆਪਾਂ ਨੂੰ ਐਨੀਮਲ ਟੋਟਲ ਰੱਖਣਾ ਪਊਗਾ, ਫਿਰ ਆਪਣਾ ਟੀਚਾ ਜਿਹੜਾ ਪੂਰਾ ਹੋ ਜਾਊਗਾ, ਕਿਉਂਕਿ ਉਹਦੇ ਵਿੱਚ ਮਿਲਕਿੰਗ ਐਨੀਮਲ ਆ ਗਏ, ਹੀਫਰ ਤੇ ਕਾਫ ਆ ਗਏ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਸੋ ਇਹ ਤੁਸੀਂ ਮੈਨੂੰ ਲੱਗਦਾ ਵੀ ਆਉਣ ਵਾਲੇ 5-7 ਸਾਲਾਂ ਤੱਕ ਜਿਸ ਸਪੀਡ ਨਾਲ ਵੱਧ ਰਿਹਾ ਹੈਗਾ ਕਰ ਹੀ ਦੋਗੇ।
ਹਾਂਜੀ ਹਾਂਜੀ ਦੇਖੋ, ਬੱਚੇ ਵੀ ਇਸ ਲਾਈਨ ਦੇ ਵਿੱਚ ਹੈ। ਬੇਟਾ ਗ੍ਰੈਜੂਏਸ਼ਨ ਕਰ ਰਿਹਾ ਉਹ ਵੈਟਰਨਰੀ ਦੇ ਵਿੱਚ, ਤਾਂ BVSc, ਅਤੇ ਫਿਰ ਉਹਦਾ ਵੀ ਇੰਟਰਸਟ ਹੈਗਾ ਵੀ ਮੈਂ ਡੇਅਰੀ ਫਾਰਮਿੰਗ ਕਰਨੀ ਆ ਵੱਡੇ ਲੈਵਲ 'ਤੇ।
ਹੂੰ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਮਤਲਬ ਇਹ ਹੈਗਾ ਵੀ ਪੂਰਾ ਪਰਿਵਾਰ ਹੀ ਮਿਲ ਕੇ ਤੇ ਸਹਿਯੋਗ ਦੇ ਨਾਲ ਇਹਨੂੰ ਖਿੱਚ ਰਿਹਾ ਹੈਗਾ ਅੱਗੇ ਨੂੰ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਠੀਕ ਹੈ ਜੀ। ਸੋ ਹਰਪ੍ਰੀਤ ਜੀ, ਇੱਕ ਨਾ ਮੈਸੇਜ ਆਪਾਂ ਫਾਰਮਰਜ਼ ਲਈ ਦਿੰਦੇ ਹੁੰਦੇ ਆ, ਜਿਹੜਾ ਕਿ ਆਪਾਂ ਉਸ ਫਾਰਮਰ ਤੋਂ ਦਵਾਉਂਦੇ ਆ ਵੀ ਜਿਹੜਾ ਫਾਰਮਰ ਪਹਿਲੇ ਕੰਮ ਕਰਦਾ ਹੈਗਾ। ਜਿਵੇਂ ਤੁਸੀਂ ਤਾਂ ਹੁਣ ਬਹੁਤ ਲੰਬੇ ਸਮੇਂ ਤੋਂ ਕਰ ਰਹੇ ਹੋ, ਸੋ ਤੁਸੀਂ ਕੀ ਸੁਝਾਅ ਦਿੰਦੇ ਹੋ ਕਿ ਜੇ ਕਿਸੇ ਕਿਸਾਨ ਨੇ ਡੇਅਰੀ ਦੇ ਕਿੱਤੇ 'ਚ ਆਉਣਾ ਹੈ, ਚਾਹੇ ਉਹਨੇ 5 ਪਸ਼ੂ ਰੱਖਣੇ ਹੋਣ, 10 ਰੱਖਣੇ ਹੋਣ, ਉਹ ਕਿੱਦਾਂ ਆਵੇ, ਕੋਈ ਟ੍ਰੇਨਿੰਗ ਲਵੇ ਜਾਂ ਕਿਸ ਤਰੀਕੇ ਨਾਲ ਇਸ ਫਾਰਮ ਕਿੱਤੇ ਦੇ ਵਿੱਚ ਆਵੇ?
ਦੇਖੋ ਜੀ, ਜਾਣਕਾਰੀ, ਟ੍ਰੇਨਿੰਗ, ਇਸ ਧੰਦੇ ਬਾਰੇ ਡੂੰਘਾਈ 'ਚ ਪਤਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਇਨਵੈਸਟਮੈਂਟ ਬਹੁਤ ਵੱਡੇ ਲੈਵਲ 'ਤੇ ਹੁੰਦੀ ਹੈ।
ਹੂੰ ਜੀ,
ਕਿਉਂਕਿ ਜਦੋਂ ਆਪਾਂ ਇਨਵੈਸਟਮੈਂਟ ਬਿਨਾਂ ਗਿਆਨ ਤੋਂ ਕਰ ਲਈ ਤਾਂ ਫਿਰ ਫੇਲੀਅਰ ਦੇ ਚਾਂਸ ਬਹੁਤ ਹੁੰਦੇ ਆ।
ਠੀਕ ਹੈ।
ਜੇ ਤੁਸੀਂ ਪੱਕੇ ਤਰੀਕੇ ਨਾਲ, ਪੱਕੇ ਮਨ ਨਾਲ ਆਓਗੇ, ਪੂਰੇ ਤਿਆਰ ਹੋ ਕੇ, ਉਹਦੇ ਬਾਰੇ ਸਿੱਖ ਕੇ, ਤੇ ਤੁਸੀਂ ਬਹੁਤ ਜਲਦੀ ਸਕਸੈਸ ਹੋ ਜਾਓਗੇ।
ਹੂੰ ਹੂੰ ਠੀਕ ਹੈ।
ਕਿਉਂਕਿ ਜਦੋਂ ਅਸੀਂ ਸ਼ੁਰੂ ਕੀਤਾ ਸੀ, ਉਦੋਂ ਨਾ ਚੰਗੇ ਵਧੀਆ ਸੀਮਨ ਸੀਗੇ, ਨਾ ਇਨਫਰਾਸਟਰਕਚਰ ਵਧੀਆ ਸੀਗਾ, ਨਾ ਨਿਊਟ੍ਰੀਸ਼ਨ ਇੰਨੀ ਵਧੀਆ ਸੀਗੀਆਂ।
ਹੂੰ ਹੂੰ ਹੂੰ
10-12 ਲੀਟਰ ਵਾਲੀਆਂ ਦੁੱਧ ਵਾਲੀਆਂ, 15 ਲੀਟਰ ਵਾਲੀਆਂ ਗਾਈਆਂ ਸੀਗੀਆਂ।
ਹੂੰ ਹੂੰ ਠੀਕ ਹੈ,
ਹੁਣ ਤਾਂ ਤੁਸੀਂ ਸ਼ੁਰੂ ਕਰੋ, ਤੁਹਾਡੇ ਕੋਲ ਪੈਸਾ ਹੋਣਾ ਚਾਹੀਦਾ, ਨੌਲੇਜ ਹੋਣੀ ਚਾਹੀਦੀ। 40-40, 50-50 ਲੀਟਰ ਵਾਲੀਆਂ ਜਿੰਨੀਆਂ ਮਰਜ਼ੀ ਗਾਈਆਂ ਇਕੱਠੀਆਂ ਕਰ ਲਓ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਇੱਕ ਇਹ ਵੀ ਦੱਸ ਦਿਓ ਵੀ ਸ਼ੁਰੂਆਤ ਕਿੰਨੇ ਤੋਂ ਕਰੇ, ਜੇ ਕਿ ਬਹੁਤ ਰੌਲਾ ਰਹਿੰਦਾ ਹੈਗਾ ਜੀ 5 ਪਸ਼ੂ 10।
ਦੇਖੋ ਜੀ, 10 ਤੋਂ ਘੱਟ ਤਾਂ ਸ਼ੁਰੂ ਕਰਨਾ ਹੀ ਨਹੀਂ ਚਾਹੀਦਾ, ਅਤੇ ਉਸ ਨੂੰ ਜਿੰਨਾ ਜਲਦੀ ਵਧਾ ਸਕੋ ਅਤੇ ਜਿੰਨਾ ਵੱਡਾ ਕਰ ਲਓਗੇ, ਉਨਾ ਤੁਸੀਂ ਮਸ਼ੀਨੀਕਰਨ ਅਪਲਾਈ ਕਰ ਸਕਦੇ ਇਹਦੇ ਉੱਪਰ।
ਅੱਛਾ ਜੀ, ਠੀਕ ਹੈ,
ਕਿਉਂਕਿ 10 ਐਨੀਮਲ 'ਤੇ ਤੁਹਾਨੂੰ ਸਾਰਾ ਹੀ ਟੋਟਲੀ ਕੰਮ ਵਰਕ ਜਿਹੜਾ ਹੱਥੀਂ ਕਰਨਾ ਪਊਗਾ, ਅਤੇ ਜਿੰਨਾ ਹਰਡ ਤੁਸੀਂ ਵੱਡਾ ਕਰ ਲਓਗੇ, ਉਨਾ ਮਸ਼ੀਨੀਕਰਨ ਕਰ ਲਓਗੇ, ਉਨਾ ਸੌਖਾ, ਉਨੀ ਸਮੇਂ ਦੀ ਬਚਤ, ਲੇਬਰ ਦੀ ਬਚਤ।
ਠੀਕ ਹੈ। ਹੂੰ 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 ਠੀਕ ਹੈ।
ਹਾਂਜੀ
ਲੇਬਰ ਜਿਹੜੀ ਉਹ ਫਿਰ ਮਸ਼ੀਨੀਕਰਨ ਹੋ ਗਿਆ, ਲੇਬਰ ਘੱਟ ਜਾਊਗੀ।
ਹਾਂ, ਤੁਸੀਂ ਦੇਖੋ, ਸਾਡਾ ਐਡਾ ਵੱਡਾ ਫਾਰਮ ਆ, ਸਾਡੇ ਕੋਲ ਦੋ ਹੀ ਮੈਂਬਰ ਹੈਗੇ ਆ ਜਿਹੜੇ ਸਾਡੇ ਨਾਲ ਹੈਲਪ ਕਰਦੇ ਆ ਜੀ।
2 ਲੇਬਰ ਵਾਲੇ ਆ ਬਸ, ਉਸ ਤੋਂ ਇਲਾਵਾ ਤੁਸੀਂ ਸਾਰਾ ਮਸ਼ੀਨੀ ਜਿਵੇਂ ਦੱਸਿਆ ਹੀ ਆ ਵੀ ਦੁੱਧ ਸਾਰਾ।
ਹਾਂਜੀ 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 ਹਾਂ ਹਾਂਜੀ ਹਾਂ, TMR feeding ਹੋ ਜਾਂਦੀ ਹੈ, ਮਿਲਕਿੰਗ ਉੱਥੇ ਹੋ ਜਾਂਦੀ ਹੈ, ਐਨੀਮਲ ਉੱਥੇ ਸ਼ੈੱਡ ਦੇ ਵਿੱਚ ਖਾ ਰਹੇ, ਕੋਈ ਐਸੀ ਦਿੱਕਤ ਨਹੀਂ।
ਹੂੰ ਠੀਕ ਹੈ। ਬਸ ਉਹ ਤਾਂ ਪੱਠੇ ਜਿਹੜੇ ਹੈਗੇ ਆ ਰਲਾਉਣ ਲਈ ਜਾਂ TMR ਕਰਨ ਲਈ, ਉਹਦੇ ਲਈ ਪਸ਼ੂ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਠੀਕ ਹੈ ਜੀ। ਸੋ ਹਰਪ੍ਰੀਤ ਜੀ, ਜਿਹੜੀ 82 ਲੀਟਰ ਜਿਹਨੇ ਗਾਂ ਨੇ ਦੁੱਧ ਦਿੱਤਾ ਹੈਗਾ, ਸੋ ਇੱਕ ਤਾਂ ਉਹ ਖਾਸ ਕਿਵੇਂ ਹੋਈ ਹੈਗੀ ਆ?
ਹਾਂਜੀ।
ਮਤਲਬ ਵੀ ਆਪਾਂ ਗੱਲ ਕਰਦੇ ਹਾਂ ਵੀ ਹਰ ਪਸ਼ੂ ਹੈਗਾ ਦੁੱਧ ਉਤਪਾਦਨ ਦਿੰਦਾ ਹੈਗਾ, ਉਹ 82 ਲੀਟਰ ਤੱਕ ਕਿੱਦਾਂ ਪਹੁੰਚੀ ਤੇ ਉਹਦਾ ਸੂਆ ਕਿੰਨਾ ਹੈਗਾ?
ਦੇਖੋ ਜੀ, ਜਿਹੜੀ ਆਪਾਂ ਅੱਜ ਉਹ ਗਾਂ ਦੀ 82 ਲੀਟਰ ਦੀ ਗੱਲ ਕਰਦੇ, ਗਾਂ ਕੋਈ ਵੀ ਘੱਟ ਨਹੀਂ ਹੈਗੀ।
ਕਿਉਂਕਿ ਉਹ ਜਿਹੜੀ ਗਾਂ ਦਾ ਆਪਾਂ ਇਸ ਵਾਰ ਰਿਕਾਰਡ ਕੀਤਾ ਹੈਗਾ, ਉਹ ਆਪਣੇ ਫਾਰਮ ਦੀ 13ਵੀਂ 14ਵੀਂ ਜਨਰੇਸ਼ਨ ਹੈ।
ਅੱਛਾ ਜੀ।
ਜਦੋਂ ਆਪਾਂ ਸ਼ੁਰੂ ਕੀਤਾ ਤੇ ਅੱਗੇ ਦੀ ਅੱਗੇ ਉਹਨੂੰ ਅੱਛੇ ਸੀਮਨ ਦੇ ਨਾਲ ਕ੍ਰੋਸਿੰਗ ਕਰਦੇ ਆਏ, ਉਹ ਆਪਣੇ ਫਾਰਮ ਦੀ 14ਵੀਂ ਜਨਰੇਸ਼ਨ ਦੇ ਵਿੱਚੋਂ ਗਾਂ ਹੈਗੀ ਹੈ।
ਠੀਕ ਹੈ।
ਤੇ ਇਸ ਕਰਕੇ ਉਹ ਬਰੀਡ ਨਸਲ ਦੇ ਵਿੱਚ ਸੁਧਾਰ ਹੀ ਇੰਨਾ ਹੋ ਗਿਆ ਕਿ ਹੁਣ ਐਟੋਮੈਟਿਕਲੀ ਗਾਈਆਂ ਦੁੱਧ ਪ੍ਰੋਡਿਊਸ ਕਰਦੀਆਂ।
ਅੱਛਾ, ਠੀਕ ਹੈ।
ਹਾਂਜੀ।
ਉਹਦਾ ਕਿੰਨਵਾਂ ਸੂਆ ਸੀਗਾ ਜੀ?
ਉਹ ਚੌਥਾ ਸੂਆ ਸੀਗਾ ਜੀ ਉਹਦਾ।
ਚੌਥਾ ਸੂਆ ਸੀਗਾ। ਇਸ ਤੋਂ ਪਹਿਲਾਂ ਕਿੰਨੇ ਕਿੰਨੇ ਦੁੱਧ ਤੱਕ ਰਹੀ ਪਹਿਲੇ, ਦੂਏ, ਤੀਏ?
ਹਾਂਜੀ ਹਾਂਜੀ। ਉਹਦਾ ਉਹ ਮੰਨ ਲਓ 70 ਪਲੱਸ ਰਹੀ ਹੈ ਜੀ ਉਹ।
ਅੱਛਾ,
ਪਹਿਲੇ ਸੂਏ ਹੀ ਉਹ ਨੀਅਰ ਅਬਾਊਟ 60 ਕਿਲੋ ਦੇ ਨੇੜੇ ਤੱਕ ਚਲੇ ਗਈ ਸੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਦੂਜੇ 'ਚ 70, ਤੀਜੇ ਦੇ ਵਿੱਚ ਫਿਰ ਚੌਥੇ 'ਚ 82 ਹੋ ਗਈ ਹੈ।
ਚੌਥੇ 'ਚ 82 ਹੋ ਗਿਆ ਜੀ। ਹਾਂਜੀ
ਠੀਕ ਹੈ। ਇਹ ਫਿਰ ਸਟ੍ਰਾਈਕਰ ਦੀ ਜਿਹੜੀ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ।
ਇਸ ਤੋਂ ਪਹਿਲਾਂ ਜਿਹੜੇ ਗੱਲ ਕੀਤੀ ਹੈ ਤੁਸੀਂ ਵੀ ਤੁਹਾਡੇ ਕੋਲ 13ਵੀਂ ਜਾਂ 14ਵੀਂ ਜਨਰੇਸ਼ਨ ਉਹਦੀ ਚੱਲ ਰਹੀ ਹੈਗੀ ਹੈ।
ਤੁਸੀਂ ਲਾ ਲਓ ਜੀ, ਆਪਾਂ 2016 ਦੇ ਵਿੱਚ ਇੱਕ ਨਵਾਂ ਮਾਰਕਾ ਮਾਰਿਆ ਸੀਗਾ, ਆਪਣੀ ਗਾਂ ਨੇ ਦਿੱਤਾ ਸੀਗਾ 66 ਕਿਲੋ ਦੁੱਧ।
ਹਾਂ ਹਾਂ। ਅੱਛਾ,
ਮੁਕਤਸਰ ਵੀ ਹੋਇਆ ਸੀਗਾ ਕੰਪੀਟੀਸ਼ਨ ਤੇ PDF Jagraon ਵੀ ਹੋਇਆ ਸੀਗਾ।
ਠੀਕ ਹੈ।
ਉਸ ਤੋਂ ਬਾਅਦ 18 ਦੇ ਵਿੱਚ ਆਪਣੀ ਗਾਂ ਨੇ ਕਰਾਇਆ ਸੀ ਰਿਕਾਰਡ 70 ਕਿਲੋ।
ਅੱਛਾ ਜੀ।
ਫਿਰ ਆ ਗਿਆ 23 ਦੇ ਵਿੱਚ ਆਪਣੀ ਗਾਂ ਨੇ ਦੁੱਧ ਦਾ ਰਿਕਾਰਡ ਕਰਾਇਆ ਸੀਗਾ 75 ਕਿਲੋ ਪਲੱਸ।
ਅੱਛਾ,
ਫਿਰ ਆ ਗਿਆ ਜੀ 2024 25 ਦੇ ਵਿੱਚ ਉਹ ਆਪਣਾ ਹੋ ਗਿਆ ਜੀ 82 ਕਿਲੋ ਦੁੱਧ।
ਓਕੇ।
ਹਾਂਜੀ।
ਸੋ ਤੁਸੀਂ ਐਂ ਵਧਾਉਂਦੇ ਆ ਰਹੇ ਹੋ।
ਇਹ ਬਿਲਕੁਲ ਜੀ, ਇਹ ਨਸਲ ਸੁਧਾਰ, ਚੰਗੀ ਨਿਊਟ੍ਰੀਸ਼ਨ ਦਾ ਨਤੀਜਾ ਜੀ। PDF ਨੇ ਬੜਾ ਵਰਕ ਕੀਤਾ ਤੇ ਮੰਨ ਲਓ ਸਾਰੇ ਫਾਰਮਰਾਂ ਕੋਲੇ ਅੱਛੀਆਂ ਗਾਈਆਂ ਹੈਗੀਆਂ ਹੁਣ।
ਹਾਂ ਹਾਂ ਹਾਂ। ਠੀਕ ਹੈ ਜੀ। ਹੁਣ ਫਿਰ ਕੀ ਟੀਚਾ ਹੈਗਾ? ਹੁਣ 82 ਤੱਕ ਤਾਂ ਪਹੁੰਚ ਗਏ ਹੋ।
ਦੇਖੋ ਜੀ, ਤੁਹਾਨੂੰ ਮੈਂ ਦੱਸ ਚੁੱਕਿਆ ਵੀ ਤੀਜਾ ਡਰਮ ਸ਼ੁਰੂ ਹੋ ਗਿਆ, ਹੁਣ ਭਰਦਾ ਕਦੋਂ ਆ, ਇਹ ਵਾਹਿਗੁਰੂ ਦੇ ਹੱਥ ਆ ਜੀ।
ਮਤਲਬ ਮੈਨੂੰ ਲੱਗਦਾ 90 ਪਲੱਸ ਕਿਤੇ ਲੈ ਨਾ ਜਾਏ ਹੁਣ ਕਿਤੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਸੋ ਹਰਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਜਾਣਕਾਰੀ ਦਿੱਤੀ ਕੀਮਤੀ ਤੁਸੀਂ, ਧੰਨਵਾਦ ਜੀ।
ਠੀਕ ਹੈ ਜੀ, ਜੀ ਹਾਂ, ਓਕੇ।
ਸੋ ਕਿਸਾਨ ਵੀਰੋ, ਇਹ ਸਨ Harpreet singh ਜੀ, ਜਿਨ੍ਹਾਂ ਨੇ ਆਪਦੀ ਮਿਹਨਤ ਸਦਕਾ ਚੰਗਾ ਫਾਰਮ ਬਣਾਇਆ ਹੈਗਾ ਤੇ 82 ਲੀਟਰ ਤੱਕ ਜਿਹੜੇ ਆਪਦੇ ਪਸ਼ੂਆਂ ਨੂੰ ਲੈ ਕੇ ਗਏ ਨੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਬਾਕੀ ਜੇਕਰ ਤੁਸੀਂ ਵੀ ਅਜਿਹੇ ਕਿਸਾਨਾਂ ਨੂੰ ਜਾਣਦੇ ਹੋ ਜਿਹੜੇ ਕਿ ਆਪਦੇ ਦਮ ਤੇ ਕੁਝ ਅਲੱਗ ਕਰ ਰਹੇ ਨੇ, ਖੇਤੀ ਦੇ ਨਾਲ ਨਾਲ ਕੁਝ ਵੱਖਰੇ ਕਿੱਤੇ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ, ਕੋਈ ਨਸਲ ਤੇ ਕੰਮ ਕਰ ਰਿਹਾ ਹੈ, ਚਾਹੇ ਉਹ dairy farm ਹੋਵੇ, ਮੁਰਗੀ ਪਾਲਣ ਹੋਵੇ, ਬੱਕਰੀ ਪਾਲਣ ਹੋਵੇ, ਸੂਰ ਪਾਲਣ ਹੋਵੇ, ਕੋਈ ਵੀ ਧੰਦਾ ਅਪਣਾ ਰਿਹਾ ਹੈਗਾ, ਸੋ ਤੁਸੀਂ ਉਹਨਾਂ ਦੀ ਜਾਣਕਾਰੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੀ ਵੀਡੀਓ ਕਵਰ ਕਰੀਏ ਤੇ ਹੋਰਨਾਂ ਕਿਸਾਨਾਂ ਤੱਕ ਪਹੁੰਚਾਈਏ ਜਿਹੜੇ ਕਿ ਇਸ ਕਿੱਤੇ ਵੱਲ ਆਉਣਾ ਚਾਹੁੰਦੇ ਨੇ ਜਾਂ ਆਉਣ ਬਾਰੇ ਸੋਚ ਰਹੇ ਨੇ। ਸੋ ਤੁਸੀਂ ਇਸ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ ਸਾਡੇ ਹੈਲਪਲਾਈਨ ਨੰਬਰ 9779977641 ਤੇ ਸਾਨੂੰ ਸੰਪਰਕ ਕਰ ਸਕਦੇ ਹੋ, ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਜੁੜੇ ਰਹੋ ਤੁਸੀਂ apni khetii ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।